ਬਹੁਤ ਜ਼ਿਆਦਾ ਅਰਦਾਸ ਜਿਹੜੀ ਗੁਰਮੁਖ ਤੋਂ ਲੈਣੇ, ਗੁਰਬਾਣੀ ਤੋਂ ਲੈ ਰਹੇ ਨੇ, ਬਹੁਤ ਵਧੀਆ, ਬਹੁਤ ਅੱਛੀ ਹੈ ਜੀ।
ਮੇਰੇ ਖੁਦ ਦੇ ਜ਼ਿਹਨ ਦੇ ਵਿੱਚ ਆ ਰਿਹਾ ਸੀਗਾ ਕਿ ਅਗਰ ਇਹ ਪਿਕਚਰ ਕੈਨੇਡਾ ਰਿਲੀਜ਼ ਹੋਵੇ ਤਾਂ ਜਿਹੜੇ ਮੇਰੇ ਰਿਸ਼ਤੇਦਾਰ ਕੈਨੇਡਾ ਬੈਠੇ ਨੇ, ਉਹਨਾਂ ਨੂੰ ਵੀ ਇਹ ਗੱਲ ਕਵਾਂ ਕਿ ਇਹ ਪਿਕਚਰ ਜ਼ਰੂਰ ਤੁਸੀਂ ਦੇਖਣੀ ਹੈ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਜਦੋਂ ਲਾਈਫ 'ਚ ਇੰਨਾ ਬਿਜ਼ੀ ਹੋ ਜਾਈਦਾ, ਕਈ ਵਾਰ ਟਾਈਮ ਨਹੀਂ ਮਿਲਦਾ, ਉਹ ਸਾਡੇ ਤੋਂ ਬਹੁਤ ਉਮੀਦਾਂ ਰੱਖਦੇ ਨੇ ਤੇ ਇੱਕ ਅੰਦਰੋਂ ਹੀ ਆਉਂਦਾ ਕਿ ਕਾਲ ਕਰੀਏ। ਈਵਨ ਛੋਟੇ ਬੱਚੇ ਵੀ ਹੁਣੇ ਇਹੀ ਗੱਲ ਕਹਿ ਰਹੇ ਸੀਗੇ ਕਿ ਪੇਰੈਂਟਸ ਦੇ ਨਾਲ ਇੱਕ ਕਨੈਕਟ ਕਰਨ ਦਾ ਬਹੁਤ ਇਨਸਪੀਰੇਸ਼ਨ ਮਿਲ ਰਹੀ ਹੈ।
ਅੱਜ ਦੇ ਸਮੇਂ ਵਿੱਚ ਜਿਹੜੀ ਨਵੀਂ ਪਨੀਰੀ ਹੈ, ਉਹਨਾਂ ਨੂੰ ਦੇਖਣੀ ਚਾਹੀਦੀ ਕਿ ਜੇ ਕਿ ਗੁਰਬਾਣੀ ਨਾਲ ਜੋੜਿਆ ਜਾ ਰਿਹਾ ਹੈ।
ਅੱਛੀ ਫਿਲਮ ਹੈ ਜੀ, ਬਹੁਤ ਵਧੀਆ ਜੀ ਤੇ ਬਹੁਤ ਹੀ ਮੋਟੀਵੇਟ ਕਰਦੀ ਹੈ।
ਦੇਖੋ, ਇੱਦਾਂ ਦਾ ਉਤਸ਼ਾਹ ਅੱਜ ਤੋਂ ਦਸ ਸਾਲ ਪਹਿਲਾਂ ਹਿੰਦੀ ਫਿਲਮਾਂ ਲਈ ਹੁੰਦਾ ਸੀ ਪੰਜਾਬੀਆਂ ਦੇ ਵਿੱਚ, ਜੋ ਕਿ ਅੱਜ ਪੰਜਾਬੀ ਦੇ ਫਿਲਮਾਂ ਦੇ ਲਈ ਹੋ ਰਿਹਾ ਹੈ। ਮੈਂ ਸਮਝਦਾ ਬੜੀ ਅੱਛੀ ਗੱਲ ਹੈ, ਇੱਕ ਬੜੀ ਅੱਛੀ ਡਿਵੈਲਪਮੈਂਟ ਹੈ ਕਿ ਸਾਡੇ ਲੋਕ ਆਪਣੀ ਮਾਂ ਬੋਲੀ ਦੇ ਨਾਲ ਜੁੜ ਕੇ ਸਾਡੀ ਇਹੋ ਜਿਹੀਆਂ ਫਿਲਮਾਂ ਨੂੰ ਪ੍ਰਮੋਟ ਕਰ ਰਹੇ ਨੇ ਵੀ ਜਿਹਦਾ ਮੋਟੀਵੇਸ਼ਨ ਉਹਨਾਂ ਨੂੰ ਵੀ ਮਿਲ ਰਿਹਾ ਤੇ ਆਉਣ ਵਾਲੀ ਪਨੀਰੀ ਨੂੰ ਵੀ ਮਿਲ ਰਿਹਾ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਵੀ ਅਸੀਂ ਸਰਬੱਤ ਦਾ ਕਹਿ ਭਲਾ ਕਹਿਣਾ ਭੁੱਲ ਗਏ ਸੀ, ਹੁਣ ਮਿਕਸਚਰ ਦੇ ਬਹਾਨੇ ਅਸੀਂ ਘੱਟੋ ਘੱਟ ਦਸ ਵਾਰੀ ਦਿਨ 'ਚ ਬਾਰ-ਬਾਰ ਨਾਂ ਲੈ ਰਹੇ ਹਾਂ, ਅਰਦਾਸ ਸਰਬੱਤ ਦਾ ਭਲਾ, ਅਰਦਾਸ ਸਰਬੱਤ ਦਾ ਭਲਾ।
ਹੁਣ ਉਹ ਪੰਜਾਬੀ ਸਿਨੇਮਾ ਦਾ ਦਾਇਰਾ ਜਿਹੜਾ ਉਹ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ, ਅਰਦਾਸ ਵਰਗੀਆਂ ਫਿਲਮਾਂ ਆ ਰਹੀਆਂ ਨੇ, ਇਸ ਤੋਂ ਕਿੰਨਾ ਕੁ ਖੁਸ਼ ਹੋ ਤੁਸੀਂ ਗਰੇਵਾਲ ਸਾਹਿਬ?
ਕਿਸ ਪਰਿਵਾਰਾਂ 'ਚ ਪੈਦਾ ਹੋਏ ਆ, ਸਾਡੇ ਗੁਰੂਆਂ ਨੇ ਸਾਡੀ ਕੀ ਬਖਸ਼ਿਸ਼ ਹੈ, ਅਸੀਂ ਲੋਕਾਂ ਵਾਸਤੇ ਇੱਕ ਅਰਦਾਸ ਨਾਲ ਕਿੰਨਾ ਕੁਝ ਬਦਲ ਸਕਦੇ ਹਾਂ। ਰੋਲ ਦੇ ਲਈ ਕੋਈ ਵੱਡਾ ਐਕਟਰ ਹੋ ਨਹੀਂ ਸਕਦਾ। ਇਹਨੇ ਸ਼ਬਦਾਂ ਵਿੱਚ ਸਿੰਸੈਰਿਟੀ, ਬੋਲਾਂ ਦੇ ਵਿੱਚ ਵਜਨ ਬਹੁਤ ਬਹੁਤ ਘੱਟ ਪਰਸਨੈਲਿਟੀ 'ਚ ਹੁੰਦਾ ਜੋ ਕੁਦਰਤ ਘੱਟ ਬਖਸ਼ਦਾ ਹੈ। ਭਾਈ ਤਾਂ ਵੈਸੇ ਹੀ ਮੇਰੇ ਖਿਆਲ ਨਾਲ ਭਾਈ ਦੇ ਹੱਥਾਂ 'ਚ ਨਹੀਂ ਬਖਸ਼ਿਸ਼ ਹੈ। ਭਾਈ ਜਿਹੜੀ ਮੂਵੀ ਕਰਦੇ ਆ ਸੁਪਰ ਹਿੱਟ ਚੱਲ ਰਹੀ ਹੈ।
ਮਾਡਰਨ ਯੁੱਗ ਜੋ ਆ ਚੁੱਕਿਆ ਹੈਗਾ, ਇਸ ਦੇ ਵਿੱਚ ਸਾਰਾ ਮਤਲਬ ਪੈਸੇ ਦਾ ਯੁੱਗ ਹੈ ਅਤੇ ਮਤਲਬ ਪ੍ਰਸਤ ਦੁਨੀਆ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਮਤਲਬ ਸਿੱਧੇ ਰਾਹ ਪਾਉਣ ਲਈ ਅਜਿਹੇ ਥੀਮ ਵਾਲੀਆਂ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਹਨ।
ਘੁੱਗੀ ਸਾਹਿਬ ਨੇ ਤਾਂ ਕਮਾਲ ਹੀ ਕਰਤੀ ਜੀ। ਜੇ ਵੇ ਹੀ ਹੈ ਸਪੋਕਨ ਜੀ, ਮੈਨੂੰ ਦੇਖ ਕੇ ਚੰਗਾ ਲੱਗ ਰਿਹਾ ਕਿ ਉਹਨਾਂ ਨੇ ਆਪਣਾ ਵੀ ਪ੍ਰੋਫਾਈਲ ਚੇਂਜ ਕੀਤਾ ਜੀ। ਉਹਨਾਂ ਨੂੰ ਲੋਕ ਹੁਣ ਥੋੜ੍ਹੇ ਦੂਜੇ ਤਰੀਕੇ ਨਾਲ ਦੇਖਣਗੇ ਜੀ।
ਜਿਹੜੀ ਫਿਲਮ ਦੇ ਅੱਜ ਅਸੀਂ ਪ੍ਰੀਮੀਅਰ ਦੇ ਉੱਤੇ ਆਏ ਹੋਏ ਹਾਂ, ਪੰਜਾਬੀਆਂ ਨੂੰ ਇਸ ਫਿਲਮ ਦਾ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਆਖਿਰਕਾਰ ਕੱਲ੍ਹ ਉਹ ਇੰਤਜ਼ਾਰ ਖਤਮ ਹੋ ਜਾਏਗਾ, ਪਰ ਅਸੀਂ ਅੱਜ ਇਸ ਫਿਲਮ ਦੀ ਪ੍ਰੀਮੀਅਰ ਦੇ ਉੱਤੇ ਆਏ ਹੋਏ ਹਾਂ। ਜੀ ਹਾਂ, ਮੈਂ ਗੱਲ ਕਰ ਰਿਹਾ Ardaas Sarbat De Bhale Di. ਸੋ ਇਸ ਫਿਲਮ ਦੇ ਪ੍ਰੀਮੀਅਰ ਦੇ ਉੱਤੇ ਅੱਜ ਅਸੀਂ ਓਮੈਕਸ ਮਾਲ ਪਟਿਆਲਾ ਪਹੁੰਚੇ ਹੋਏ ਹਾਂ। ਸੋ ਭਾਜੀ ਸਾਡੇ ਨਾਲ ਨੇ, ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਪਹਿਲਾਂ, ਫਿਰ ਇਹਨਾਂ ਦੇ ਫਿਲਮ ਦੇ ਲੈ ਕੇ ਕੁਝ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸੋਹਣਾ ਜੀ।
ਕਿਵੇਂ ਠੀਕ ਹੋ ਜੀ? Ardaas Sarbat De Bhale Di, ਪਹਿਲਾਂ ਤੇ ਟਾਈਟਲ ਤੋਂ ਹੀ ਮਨ ਖੁਸ਼ ਹੋ ਜਾਂਦਾ ਵੀ ਸਰਬੱਤ ਦਾ ਭਲਾ ਮੰਗ ਰਹੀ ਹੈ, ਕਿਵੇਂ ਦਾ ਲੱਗਿਆ ਤੁਹਾਨੂੰ?
ਸਰ, ਇਹ ਸਭ ਤੋਂ ਸੋਹਣਾ ਇਸ਼ੇ ਹੈ ਵੀ ਅਸੀਂ ਸਰਬੱਤ ਦਾ ਕਹਿ ਭਲਾ ਕਹਿਣਾ ਭੁੱਲ ਗਏ ਸੀ, ਹੁਣ ਮਿਕਸਚਰ ਦੇ ਬਹਾਨੇ ਅਸੀਂ ਘੱਟੋ ਘੱਟ ਦਸ ਵਾਰੀ ਦਿਨ 'ਚ ਬਾਰ-ਬਾਰ ਨਾਂ ਲੈ ਰਹੇ ਹਾਂ, ਅਰਦਾਸ ਸਰਬੱਤ ਦਾ ਭਲਾ, ਅਰਦਾਸ ਸਰਬੱਤ ਦਾ ਭਲਾ। ਇਹ ਬਹੁਤ ਵਧੀਆ ਸ਼ੁਰੂਆਤ ਹੈ ਸਿਨੇਮਾ ਦੀ। ਇਹ ਹੌਲੀ ਹੌਲੀ ਇਵੇਂ ਦੇ ਪਿਕਚਰਾਂ ਬਣਦੀਆਂ ਰਹਿਣ, ਲੋਕਾਂ ਦਾ ਜਿਹੜਾ ਝੁਕਾਅ ਹੈ ਸਿਨੇਮਾ ਵੱਲ ਵਧੇ, ਵਲਗੈਰਿਟੀ ਤੋਂ ਬਾਹਰ ਆ ਕੇ ਐਸੇ ਸਿਨੇਮਾ ਵੱਲ ਵਧੇ, ਤਾਂ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਹੋਏ ਤੇ ਅੱਗੇ ਵੱਧ ਸਕਣ ਇਹ।
ਪਿੱਛੇ ਜਿਹੜਾ ਆ ਪੰਜਾਬੀ ਸਿਨੇਮਾ ਹਾਊਸ ਆ, ਉਹ ਮਸਤਾਨੇ, ਬੀਬੀ ਰਜਨੀ, ਫਿਰ ਅਰਦਾਸ ਦੀ ਜੇਕਰ ਆਪਾਂ ਸੀਕੁਐਂਸ ਦੀ ਗੱਲ ਕਰੀਏ ਪਿੱਛੇ, ਤੇ ਹੁਣ ਉਹ ਪੰਜਾਬੀ ਸਿਨੇਮਾ ਦਾ ਅਦਾਰਾ ਜਿਹੜਾ ਉਹ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ, ਅਰਦਾਸ ਵਰਗੀਆਂ ਫਿਲਮਾਂ ਆ ਰਹੀਆਂ ਨੇ। ਇਸ ਤੋਂ ਕਿੰਨਾ ਕੁ ਖੁਸ਼ ਹੋ ਤੁਸੀਂ ਗਰੇਵਾਲ ਸਾਹਿਬ?
ਦੇਖੋ, ਅਰਦਾਸ ਦਾ ਦਾਇਰਾ ਵੱਡਾ ਤਾਂ ਹੀ ਹੋ ਰਿਹਾ ਕਿ ਸਾਰੇ ਲੋਕ ਰਿਸਪਾਂਸ ਦੇ ਰਹੇ ਨੇ। ਜੇ ਐਵੇਂ ਰਿਸਪਾਂਸ ਦਿੰਦੇ ਰਹਿਣਗੇ, ਤੁਸੀਂ ਦੇਖੋ ਸਿਨੇਮਾ ਤੇ ਸੋਚ ਬਦਲਦੀ ਹੈ। ਜੋ ਅੱਖਾਂ ਨੂੰ ਦਿਖਦਾ ਹੈ, ਲੋਕੀ ਪੜ੍ਹਦੇ ਨੇ, ਸੁਣਦੇ ਨੇ, ਲੋਕੀ ਦੇਖਦੇ ਨੇ, ਜ਼ਿਆਦਾ ਅਸਰ ਪੈਂਦਾ ਹੈ। ਇਹ ਨਵਾਂ ਇੱਕ ਤਰੀਕਾ ਹੈ ਲੋਕਾਂ ਨੂੰ ਸਮਝਾਉਣ ਦਾ ਵੀ ਅਸੀਂ ਕਿਸ ਪਰਿਵਾਰਾਂ 'ਚ ਪੈਦਾ ਹੋਏ ਹਾਂ, ਸਾਡੇ ਗੁਰੂਆਂ ਨੇ ਸਾਡੀ ਕੀ ਬਖਸ਼ਿਸ਼ ਹੈ, ਅਸੀਂ ਲੋਕਾਂ ਵਾਸਤੇ ਇੱਕ ਅਰਦਾਸ ਨਾਲ ਕਿੰਨਾ ਕੁਝ ਬਦਲ ਸਕਦੇ ਹਾਂ। ਮਸਤਾਨੇ ਦੀ ਅਰਦਾਸ ਨੇ ਮੈਸੇਜ ਦਿੱਤਾ ਸੀ ਸਾਨੂੰ, ਕਿਤੇ ਨਾ ਕਿਤੇ ਰੂੰ ਖੋਟੇ ਖੜੇ ਕਰਕੇ ਸਾਨੂੰ ਸਿਖਾਇਆ ਵੀ ਕੁਦਰਤ ਦਾ ਸੁਨੇਹਾ ਦਿਓ, ਸਰਬੱਤ ਦੇ ਭਲੇ ਦਾ ਸੁਨੇਹਾ ਉੱਥੋਂ ਸ਼ੁਰੂ ਹੋਇਆ। ਅੱਜ ਮੂਵੀ ਆਈ ਹੈ ਸਰਬੱਤ ਦਾ ਭਲਾ, ਅਸੀਂ ਤਾਂ ਬਹੁਤ ਖੁਸ਼ ਹਾਂ, ਪ੍ਰੀਮੀਅਰ ਨੂੰ ਬਹੁਤ ਸੋਹਣਾ ਇੰਜੋਏ ਕਰ ਰਹੇ ਹਾਂ, ਬਹੁਤ ਅੱਛਾ ਲੱਗ ਰਿਹਾ ਸਾਨੂੰ।
ਜਦੋਂ ਭਾਜੀ ਅਰਦਾਸ ਦੀ ਤੁਸੀਂ ਗੱਲ ਕੀਤੀ, ਮਸਤਾਨੇ ਦੇ ਵਿੱਚ ਅਰਦਾਸ ਹੁੰਦੀ ਹੈ ਤੇ ਲੋਕ ਸਾਰੇ ਖੜੇ ਹੋ ਜਾਂਦੇ ਨੇ, ਸਿਰ ਢੱਕ ਲੈਂਦੇ ਨੇ, ਨੰਗੇ ਪੈਰੀ ਹੋ ਜਾਂਦੇ ਨੇ।
ਖੜੇ ਹੋ ਜਾਂਦੇ।
ਇਸ ਫਿਲਮ ਦੇ ਵਿੱਚ ਵੀ ਇਦਾਂ ਹੋ ਰਿਹਾ ਤੇ ਕਿਵੇਂ ਦਾ ਲੱਗ ਰਿਹਾ ਪਹਿਲਾਂ ਤੇ ਉਹ ਖੁਸ਼ੀ ਕਿੰਨੀ ਕੁ ਹੋਈ ਉਸ ਗੱਲ ਦੀ?
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਜੀ, ਜਿਹੜੇ ਅੱਜ ਹਾਲ ਭਰਿਆ ਪਿਆ ਪੂਰਾ, ਲੋਕਾਂ ਦਾ ਜਿਹੜਾ ਚਾਅ ਹੈ ਉਹ ਇੰਨਾ ਜ਼ਿਆਦਾ ਵੀ ਲੋਕਾਂ ਨੂੰ ਐਂ ਲੱਗ ਰਿਹਾ ਵੀ ਇਸ ਚੀਜ਼ ਦੀ ਲੋੜ ਹੈ। ਤੇ ਜਿਹੜੀ ਅਰਦਾਸ ਦੇਖੋ, ਇਹ ਜਿਹੜੀ ਮੂਵਮੈਂਟ ਜਿਹੜੀ ਕੈਚ ਹੋਈਆਂ ਨੇ ਪਿਕਚਰਸ ਦੇ ਵਿੱਚ, ਜਿਹੜੀ ਐਕਟਿੰਗ ਹੈ, ਉਹ ਹਰ ਪਲ ਪਲ ਅਰਦਾਸ ਕਰਨਾ ਸਿਖਾ ਰਹੀ ਹੈ। ਗੁੱਗੀ Gurpreet Ghuggi ਜੀ ਦੀ ਹਰ ਗੱਲ ਤੇ ਬਾਣੀ ਤੋਂ ਬੋਲਣਾ, ਲੋਕਾਂ ਨੂੰ ਜੋੜਨਾ, ਲੋਕਾਂ ਨੂੰ ਦੱਸਣਾ ਇਹਦਾ ਅਰਥ ਜਾਂ ਲੋਕਾਂ ਨੂੰ ਸਮਝਾਉਣਾ ਬਹੁਤ ਵੱਡਾ ਮਹੱਤਵ ਹੈ, ਬਹੁਤ ਵੱਡਾ ਪਿਆਰ ਹੈ ਇਹ।
Gurpreet Ghuggi ਭਾਜੀ ਦੀ ਗੱਲ ਕੀਤੀ ਜਦੋਂ ਤੁਸੀਂ, ਤੇ ਕੁਝ ਗੱਲਾਂ ਭਾਜੀ ਦੀਆਂ ਇਦਾਂ ਤੁਕਾਂ ਜੋ ਬੇਹੱਦ ਠਰਮੇ ਦੇ ਨਾਲ ਬੋਲ ਰਹੇ ਨੇ, ਤੇ ਉਹ ਕੱਲੀ ਕੱਲੀ ਗੱਲ ਦਾ ਸਾਨੂੰ ਇੰਨਾ ਕੁ ਵਧੀਆ ਤਰੀਕੇ ਦੇ ਨਾਲ ਪਤਾ ਲੱਗ ਰਿਹਾ, ਤੇ ਮੈਨੂੰ ਲੱਗਦਾ ਉਹਨਾਂ ਦਾ ਜਿਹੜਾ ਕਰੈਕਟਰ ਹੈ ਉਹ ਉਹਨਾਂ ਤੋਂ ਉੱਪਰ ਹੋਰ ਕੋਈ ਨਹੀਂ ਕਰ ਸਕਦਾ ਸੀਗਾ।
ਸਰ ਦੇਖੋ, ਇਹ ਬਹੁਤ ਵੱਡਾ ਸਾਡੀ ਇੱਕ ਪੰਜਾਬੀ ਇੰਡਸਟਰੀ ਨੂੰ ਦੇਣ ਹੈ। Gurpreet Ghuggi ਜੀ ਇੱਕ ਛੋਟਾ ਨਾਮ ਨਹੀਂ, ਪਿਛਲੇ ਤਕਰੀਬਨ ਤਕਰੀਬਨ ਪੈਂਤੀ ਸਾਲ ਤੋਂ ਇੰਡਸਟਰੀ ਦੇ ਵਿੱਚ ਨੇ। ਤੇ ਇਹ ਮੰਨ ਕੇ ਚੱਲੋ ਵੀ ਇਹਨਾਂ ਤੋਂ ਇਸ ਵੇਲੇ ਇਸ ਰੋਲ ਦੇ ਲਈ ਕੋਈ ਵੱਡਾ ਐਕਟਰ ਹੋ ਨਹੀਂ ਸਕਦਾ। ਇਹਨੇ ਸ਼ਬਦਾਂ ਵਿੱਚ ਸਿੰਸੈਰਿਟੀ, ਬੋਲਾਂ ਦੇ ਵਿੱਚ ਵਜਨ ਬਹੁਤ ਬਹੁਤ ਘੱਟ ਪਰਸਨੈਲਿਟੀ 'ਚ ਹੁੰਦਾ ਜੋ ਕੁਦਰਤ ਘੱਟ ਬਖਸ਼ਦਾ ਹੈ। ਭਾਈ ਤਾਂ ਵੈਸੇ ਹੀ ਮੇਰੇ ਖਿਆਲ ਨਾਲ ਭਾਈ ਦੇ ਹੱਥਾਂ 'ਚ ਨਹੀਂ ਬਖਸ਼ਿਸ਼ ਹੈ। ਭਾਈ ਜਿਹੜੀ ਮੂਵੀ ਕਰਦੇ ਆ ਸੁਪਰ ਹਿੱਟ ਚੱਲ ਰਹੀ ਹੈ, ਇਹ ਤਾਂ ਸੁਪਰ ਡੁਪਰ ਹਿੱਟ ਹੋਣੀ ਹੋਣੀ ਹੈ, because ਸਰਬੱਤ ਦੇ ਭਲੇ ਦੀ ਗੱਲ ਕਰ ਰਹੀ ਹੈ ਤੇ ਲੋਕਾਂ ਦਾ ਸਰਬੱਤ ਹੀ ਸਾਰਾ ਸਾਥ ਦੇਗਾ ਇਹਨਾਂ ਦਾ ਤੇ ਗੁਰੂ ਮਿਹਰ ਕਰੇਗਾ ਇਹਨਾਂ ਦੇ ਬਹੁਤ।
ਹਜ਼ੂਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਇਸ ਫਿਲਮ ਦੇ ਵਿੱਚ। ਸਾਨੂੰ ਕਈਆਂ ਦਾ ਸੁਪਨਾ ਸੀਗਾ, ਕਈ ਅਸੀਂ ਆਡੀਅੰਸ ਦੇ ਵਿੱਚ ਗਏ, ਪਬਲਿਕ ਦੇ ਵਿੱਚ ਗਏ, ਉਹਨਾਂ ਨੇ ਦੱਸਿਆ ਵੀ ਸਾਡਾ ਸੁਪਨਾ ਹੈ ਅਸੀਂ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਸਕੀਏ, ਤੇ ਜਦੋਂ ਉਹਨਾਂ ਦਾ ਇਹ ਸੁਪਨਾ ਹੋਏਗਾ ਪੂਰਾ ਤੇ ਮੈਨੂੰ ਲੱਗਦਾ ਸਭ ਦੀਆਂ ਅੱਖਾਂ ਆਪਣੀਆਂ ਤੇ ਨਮ ਰਹਿ ਗਈਆਂ ਫਿਲਮ ਨੂੰ ਦੇਖ ਕੇ। ਤੁਹਾਨੂੰ ਕਿੰਨੀ ਖੁਸ਼ੀ ਹੋਈ ਸੀਗੀ ਹਜ਼ੂਰ ਸਾਹਿਬ ਦਾ ਇਹ ਸੁਪਨਾ ਪੂਰਾ ਹੋ ਗਿਆ?
ਬਹੁਤ ਬਹੁਤ ਅੱਛਾ ਲੱਗਿਆ। ਸਭ ਤੋਂ ਸੋਹਣੀ ਗੱਲ ਇਹਨਾਂ ਹਜ਼ੂਰ ਸਾਹਿਬ ਜੀ ਕਿਹਾ ਸੀ ਵੀ ਇਨਸਾਨ ਨੂੰ ਗੁਰੂ ਸਾਹਿਬ ਨੇ ਕਿਹਾ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਇੱਕ ਵਾਰ ਦਰਸ਼ਨ ਕਰਨੇ ਜ਼ਰੂਰੀ ਹੈ। ਅਸੀਂ ਭਾਗਾਂ ਵਾਲੇ ਹਾਂ, ਪਹਿਲਾਂ ਅੱਜ ਰਾਹੀਂ ਮੂਵੀ ਰਾਹੀਂ ਦਰਸ਼ਨ ਕਰ ਰਹੇ ਹਾਂ ਤੇ ਹੁਣ ਮੈਂ ਮੂਵੀ ਤੋਂ ਬਾਅਦ ਤਾਂ ਜ਼ਰੂਰ ਚਾਹਾਂਗਾ ਵੀ ਮੈਂ ਆਪਣੇ ਪਰਿਵਾਰ ਨੂੰ, ਸਮੂਹ ਪਰਿਵਾਰ ਨੂੰ ਇਕੱਠਾ ਕਰਕੇ ਦਰਸ਼ਨ ਜਲਦੀ ਕਰਕੇ ਆਈਏ, ਕਿਉਂਕਿ ਸਿਨੇਮਾ ਦੇਖ ਕੇ ਅੱਖਾਂ 'ਚ ਭਰ ਆਉਂਦੀਆਂ ਨੇ ਜੋ ਸਿਨੇਮਾ ਦੇਖਦੇ ਹਾਂ, ਜਦੋਂ ਗੁਰਪ੍ਰੀਤ ਜੀ ਅਰਦਾਸ ਕਰਦੇ ਨੇ ਅੰਦਰ ਸਾਰਾ ਪਰਿਵਾਰ ਇਕੱਠਾ ਕਰਕੇ, ਤੇ ਲੋਕਾਂ ਦੀਆਂ ਕਿਤੇ ਨਾ ਕਿਤੇ ਦੇਖੋ ਦੁਆਵਾਂ ਇਹਨਾਂ ਨੂੰ ਡਾਇਰੈਕਟਲੀ ਮਿਲ ਰਹੀਆਂ ਨੇ, ਡਾਇਰੈਕਟਲੀ ਮਿਲ ਰਹੀਆਂ ਨੇ, ਜਿਹੜੇ ਲੋਕਾਂ ਨੂੰ ਗੁਰੂ ਦੇ ਨਾਲ ਚਰਨੀ ਜੋੜ ਰਹੇ ਨੇ। ਗੁਰੂ ਅੰਗ ਸੰਗ ਸਹਾਇ ਰਹੇਗਾ ਇਹਨਾਂ ਦੇ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਮਿਹਰਬਾਨੀ।
Thank you, thank you.
ਅਰਦਾਸ ਸਰਬੱਤ ਦਾ ਭਲਾ।
ਸਾਰੇ ਦੇਖ ਕੇ ਆਓ। ਸਰਬੱਤ ਦੇ ਭਲੇ ਦੀ ਗੱਲ ਚੱਲ ਰਹੀ ਹੈ, ਸਰਬੱਤ ਦਾ ਭਲਾ ਚੱਲੇਗਾ ਤੇ Ardaas Sarbat De Bhale Di ਗੱਲ ਚੱਲੇਗੀ ਚੱਲੇਗੀ। ਭਾਜੀ ਫਿਲਮ ਦੇਖ ਕੇ ਆਏ, ਭਾਜੀ ਕਿਵੇਂ ਦਾ ਮਹਿਸੂਸ ਹੋਇਆ ਫਿਲਮ ਦੇਖ ਕੇ?
ਮੈਨੂੰ ਬਹੁਤ ਹੀ ਵਧੀਆ ਲੱਗਿਆ ਹੈਗਾ ਅਤੇ ਫਿਲਮ ਦਾ ਥੀਮ ਬਹੁਤ ਹੀ ਅੱਛਾ, ਬਹੁਤ ਹੀ ਵਧੀਆ ਸੀ। ਅਜੋਕੇ ਸਮੇਂ ਦੇ ਵਿੱਚ ਅਜਿਹੀਆਂ ਫਿਲਮਾਂ ਦੀ ਬਹੁਤ ਲੋੜ ਹੈਗੀ, ਕਿਉਂਕਿ ਨਵੀਂ ਜਨਰੇਸ਼ਨ ਵਾਸਤੇ ਇਹ ਥੀਮ ਬਹੁਤ ਜ਼ਰੂਰੀ ਹੈਗਾ ਸੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਲੋੜ ਹੈਗੀ ਹੈ। ਸਰਬੱਤ ਦਾ ਭਲਾ ਤਾਂ ਸਾਡੀ ਕੌਮ ਨੂੰ ਅਤੇ ਸਾਡੇ ਗੁਰੂ ਸਾਹਿਬਾਨ ਨੇ ਪਹਿਲੇ ਸੰਦੇਸ਼ ਬਹੁਤ ਵੱਡਾ ਦਿੱਤਾ ਹੈਗਾ, ਅਤੇ ਜਿਸ ਦੀ ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਲੋੜ ਇੰਨੀ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਮੋਡਰਨ ਯੁੱਗ ਜੋ ਆ ਚੁੱਕਿਆ ਹੈਗਾ, ਇਸ ਦੇ ਵਿੱਚ ਸਾਰਾ ਮਤਲਬ ਪੈਸੇ ਦਾ ਯੁੱਗ ਹੈ ਅਤੇ ਮਤਲਬ ਪ੍ਰਸਤ ਦੁਨੀਆ ਹੋ ਚੁੱਕੀ ਹੈ, ਅਤੇ ਉਹਨਾਂ ਨੂੰ ਮਤਲਬ ਸਿੱਧੇ ਰਾਹ ਪਾਉਣ ਲਈ ਅਜਿਹੇ ਥੀਮ ਵਾਲੀਆਂ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਹਨ।
ਅਰਦਾਸ ਦੇ ਵਿੱਚ, ਫਿਲਮ ਦੇ ਵਿੱਚ ਹਜ਼ੂਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ, ਸਾਰਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਉਸ ਦਰਸ਼ਨ ਨੂੰ ਦੇਖ ਕੇ, ਕਿਵੇਂ ਦਾ ਮਹਿਸੂਸ ਹੋਇਆ?
ਦੇਖੋ, ਹਜ਼ੂਰ ਸਾਹਿਬ ਇੱਕ ਅਜਿਹਾ ਸਥਾਨ ਹੈ ਜੋ ਸੱਚਖੰਡ ਹੈ, ਜੋ ਦਸਮ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਹੈਗਾ, ਜਿਸ ਸਥਾਨ 'ਤੇ ਉਹਨਾਂ ਨੇ ਆਪਣਾ ਅੰਤਲਾ ਸਮਾਂ ਬਿਤਾਇਆ ਸੀ, ਅਤੇ ਉਹ ਸਾਡੇ ਪੰਜਾਂ ਤਖਤਾਂ ਵਿੱਚੋਂ ਇੱਕ ਤਖਤ ਹੈ, ਅਤੇ ਉਸ ਤਖਤ ਦੇ ਦਰਸ਼ਨ ਕਰਨ ਲਈ ਤਾਂ ਅਸੀਂ ਰੋਜ਼ਾਨਾ ਅਰਦਾਸ ਦੇ ਵਿੱਚ ਅਸੀਂ ਜੁੜਦੇ ਹਾਂ, ਅਤੇ ਇਸ ਕਰਕੇ ਅਜਿਹੇ ਸਥਾਨਾਂ ਨੂੰ ਦੇਖ ਕੇ ਤਾਂ ਅੱਖਾਂ ਨਮ ਹੋਣੀਆਂ ਜਿਹੜਾ ਹੈ ਉਹ ਸੁਭਾਵਿਕ ਹਨ।
ਪੂਰੀ ਫੈਮਿਲੀ ਦੇ ਨਾਲ ਇਸ ਫਿਲਮ ਨੂੰ ਦੇਖਣ ਵਾਸਤੇ ਆਏ ਹੋਏ, ਇਹ ਕਿੰਨੀ ਕੁ ਮਾਣ ਵਾਲੀ ਗੱਲ ਆ ਵੀ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਜਿੱਥੇ ਥੋੜ੍ਹੀਆਂ ਹਟ ਕੇ ਫਿਲਮਾਂ ਆ ਰਹੀਆਂ ਨੇ, ਇਹ ਉਸ ਦੇ ਵਿੱਚ ਇੱਕ ਅਰਦਾਸ ਸਰਬੱਤ ਦਾ ਭਲੇ ਦੀ ਫਿਲਮ ਅਜਿਹੀ ਹੈ ਜਿਸ ਦੇ ਨਾਲ ਅਸੀਂ ਸਾਰੀ ਫੈਮਿਲੀ ਪਰਿਵਾਰ ਦੇ ਨਾਲ ਬੈਠ ਕੇ ਇਸ ਫਿਲਮ ਨੂੰ ਦੇਖ ਸਕਦੇ ਹਾਂ।
ਬਿਲਕੁਲ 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 ਸਹੀ ਗੱਲ ਹੈ। ਇਹ ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ, ਕਿਉਂਕਿ ਜੋ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੈਗਾ ਮੀਡੀਆ ਦਾ ਯੁੱਗ ਜੋ ਹੈ, ਅਤੇ ਬਹੁਤ ਜ਼ਿਆਦਾ ਮਤਲਬ ਕਿ ਫਿਲਮਸ ਇਸ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਹਨ, ਪਰ ਅੱਜ ਦੀਆਂ ਜਿਹੜੀਆਂ ਫਿਲਮਾਂ ਨੇ ਮਤਲਬ ਕਿ ਉਹਨਾਂ ਫਿਲਮਾਂ ਦੇ ਵਿੱਚ ਆਪਾਂ ਨਵੀਂ ਜਨਰੇਸ਼ਨ ਨੂੰ ਦਿਖਾ ਤਾਂ ਰਹੇ ਹੈਗੇ ਹਾਂ, ਪਰ ਉਹਨਾਂ ਫਿਲਮਾਂ ਦੇ ਵਿੱਚ ਕੋਈ ਨਾ ਕੋਈ ਥੀਮ ਦਾ ਹੋਣਾ ਬਹੁਤ ਜ਼ਰੂਰੀ ਹੈ, ਅਤੇ ਅਜਿਹਾ ਥੀਮ ਜਿਹੜਾ ਹੈਗਾ ਉਹ ਇਹਨਾਂ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈਗਾ, ਅਤੇ ਇਸ ਫਿਲਮ ਦੇ ਵਿੱਚ ਕਿਰਦਾਰ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ, ਅਤੇ ਜਿ ਜਿਸ ਨੂੰ ਮਤਲਬ ਕਿ ਦੇਖ ਕੇ ਮਤਲਬ ਕਿ ਅੱਜ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਦੱਸ ਸਕਦੇ ਹਾਂ। ਬ- ਜੋ ਬੱਚਾ ਦੇਖਦਾ ਹੈ ਉਹੀ ਬੱਚਾ ਅਪਣਾਉਂਦਾ ਹੈ, ਅਤੇ ਅਜਿਹੀਆਂ ਫਿਲਮਾਂ ਦਾ ਜੋ ਪ੍ਰਭਾਵ ਹੈ ਸਾਡੀ ਨਵੀਂ ਜਨਰੇਸ਼ਨ 'ਤੇ ਪਏਗਾ, ਤਾਂ ਸਾਨੂੰ ਉਮੀਦ ਹੈ ਵੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ ਆ ਚੰਗੇ ਰਾਹ 'ਤੇ ਚੱਲੇਗੀ।
ਬਹੁਤ ਮਿਹਰਬਾਨੀ, ਤੁਹਾਡੇ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ ਜੀ।
ਧੰਨਵਾਦ ਸਰ, ਧੰਨਵਾਦ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਇਦਾਂ ਦੇ ਸ਼ਖਸ ਦੇ ਨਾਲ ਹੋਰ ਤੁਹਾਨੂੰ ਮਿਲਾਉਂਦੇ ਆ। Ardaas Sarbat De Bhale Di ਕਿੰਨੀ ਕੁ ਛਾਪ ਛੱਡ ਰਹੀ ਹੈ ਇਹ ਦੱਸਦੇ ਆ। ਅਰਦਾਸ ਸਰਬੱਤ ਦਾ ਭਲੇ ਦੀ ਜਿਹੜੀ ਅੱਜ ਕੱਲ੍ਹ ਆਡੀਅੰਸ ਦੇ ਵਿੱਚ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਉਹ ਖਤਮ ਹੋਣ ਜਾ ਰਿਹਾ ਕੱਲ੍ਹ ਨੂੰ, ਕਿਵੇਂ ਦਾ ਮਹਿਸੂਸ ਹੋ ਰਿਹਾ?
ਜੀ ਬਾਈ, ਹਾਂ, ਬਸ ਦਿਲ ਆਇਆ ਐ ਕਰੀ ਜਾਂਦਾ, ਚਿੱਤ ਘਾਊਂ ਮਾਊਂ ਕਰੀ ਜਾਂਦਾ। ਪੇਪਰ ਦਿੱਤੇ ਆ ਤੇ ਸਵੇਰੇ ਰਿਜ਼ਲਟ ਆਉਣਾ। ਹਾਂ, ਬਸ ਉਹੀ ਹਾਲ ਹੈ।
ਭਾਜੀ, ਹਜੂ ਹਜ਼ੂਰ ਸਾਹਿਬ ਦਾ ਕਈਆਂ ਦਾ ਸੁਪਨਾ ਸੀਗਾ ਇਸ ਫਿਲਮ ਦੇ ਵਿੱਚ ਦੇਖਣ ਨੂੰ, ਤੇ ਜਦੋਂ ਉਹਨੂੰ ਦਰਸ਼ਨ ਹੁੰਦੇ ਨੇ ਤੇ ਅੱਖਾਂ ਨਮ ਹੋ ਜਾਂਦੀਆਂ ਨੇ।
ਬਿਲਕੁਲ ਮੇਰਾ ਜੀ ਜੀ ਵਾਹਿਗੁਰੂ ਧੰਨ ਨਾਨਕ ਪਾਤਸ਼ਾਹ ਵੀ ਜਾਂ ਮੈਂ ਵੀ ਪਹਿਲੀ ਵਾਰੀ ਜਾ ਕੇ ਆਇਆ ਔਰ ਅਰਦਾਸ ਫਿਲਮ ਦੇ ਕਰਕੇ ਹੀ ਜਾ ਕੇ ਆਇਆ ਉੱਥੇ ਮੈਂ।
ਭਾਜੀ, ਜਦੋਂ ਤੁਹਾਡਾ ਕਰੈਕਟਰ ਆਉਂਦਾ ਤੇ ਉਹ ਰੂਹ ਖੁਸ਼ ਕਰੀ ਜਾਂਦਾ ਹੈ।
ਵਾਹਿਗੁਰੂ, thank you ਜੀ ਵੀਰੇ, thank you, thank.
ਲੱਗ ਰਹੀ ਅਰਦਾਸ ਸਰਬੱਤ ਦਾ ਭਲਾ, ਜਿਹੜੇ ਅਲੱਗ-ਅਲੱਗ ਸਮੱਸਿਆਵਾਂ ਦੱਸੀਆਂ ਗਈਆਂ ਨੇ, ਉਹ ਕਿਵੇਂ ਦੀਆਂ ਲੱਗ ਰਹੀਆਂ, ਅਟੈਚ ਹੋ ਰਹੇ ਹੋ?
ਬਹੁਤ ਵਧੀਆ ਸੀਗੀ ਫਿਲਮ। ਮੈਂ।
ਕਿਵੇਂ ਦੀ ਲੱਗੀ ਹੁਣ ਤੱਕ ਦੀ movie?
It is very nice, very emotional, very nice.
ਜਿਹੜੇ ਇਸ ਦੇ ਵਿੱਚ ਸਮੱਸਿਆ ਜਿਹੜੀਆਂ ਇਸ ਦੇ ਵਿੱਚ ਸਮੱਸਿਆਵਾਂ ਦੱਸੀਆਂ ਗਈਆਂ ਨੇ ਹੁਣ ਤੱਕ ਦੀ, ਉਹ
Uh, it is all connected. Uh, I advise कि सबको देखनी चाहिए, बहुत अच्छी मूवी है। Thank you.
ਤੱਕ ਤਾਂ ਵਧੀਆ ਚੱਲ ਰਹੀ ਯਾਰ।
Gurpreet Ghuggi ਹੋਰਾਂ ਦਾ ਕਿਵੇਂ ਦਾ ਲੱਗਿਆ ਕਰੈਕਟਰ ਤੇ
ਬਹੁਤ ਅੱਛਾ ਹੈ ਉਹਨਾਂ ਦਾ।
ਕੈਟ ਕਰੈਕਟਰ ਹੈ।
ਪ੍ਰਿੰਸ ਕੇਜੇ ਦਾ ਕਿਵੇਂ ਦਾ ਲੱਗਿਆ ਤੁਹਾਨੂੰ ਕਰੈਕਟਰ?
ਹਾਂਜੀ,
ਪ੍ਰਿੰਸ ਕੇਜੇ ਦਾ, ਪ੍ਰਿੰਸ ਕਵਲਜੀਤ ਹੋਰਾਂ ਦਾ, ਸਾਧੂ ਰਾਮ ਦਾ ਕਰੈਕਟਰ ਕਿਵੇਂ ਦਾ ਲੱਗਿਆ?
ਉਹ ਸਾਰੇ ਹੀ ਵਧੀਆ ਲੱਗੇ। ਮਤਲਬ ਉਹ ਹਲੇ ਤੱਕ ਤਾਂ ਉਹ ਥੋੜਾ ਜਿਵੇਂ ਲੋ ਚੱਲ ਰਿਹਾ ਨਾ,
ਹਾਲੇ ਸ਼ਾਂਤ ਜਿਹਾ ਨਾ, ਥੱਲੇ
ਹਾਂਜੀ,
ਲੋ ਚੱਲ ਰਿਹਾ ਨਾ।
ਤਾਂ ਜਦ ਬੋਲਣਗੇ ਫਿਰ ਪਤਾ ਲੱਗੇਗਾ ਕਿ ਥੋੜਾ ਜਿਹਾ, ਵੈਸੇ ਬਹੁਤ ਅੱਛਾ।
ਆਪਕੋ ਕੈਸੇ ਲੱਗੀ?
ਬਹੁਤ ਅੱਛੀ ਲੱਗੀ।
बढ़िया लगी, thank you.
ਬਹੁਤ ਵਧੀਆ ਸਰ, ਆਪਣੇ ਇਤਿਹਾਸ ਬਾਰੇ, ਆਪਣਾ ਗੁਰਸਿੱਖੀ ਜੀਵਨ ਦਾ ਸਾਰਾ ਸਿਸਟਮ ਸਿਖਾਇਆ ਗਿਆ ਸਾਨੂੰ। ਬਹੁਤ ਅੱਛੀ ਫਿਲਮ ਹੈ।
Gurpreet Gurpreet Ghuggi ਹੋਰਾਂ ਦੇ ਕਿਵੇਂ ਦਾ ਲੱਗਿਆ ਕਰੈਕਟਰ ਤੁਹਾਨੂੰ?
ਬਹੁਤ ਸੋਹਣਾ ਕਰੈਕਟਰ ਉਹਨਾਂ ਦਾ, ਮੇਨ ਕਰੈਕਟਰ ਹੀ ਉਹਨਾਂ ਦਾ ਹੈਗਾ। ਦੇਖੋ, ਬਹੁਤ ਅੱਛਾ ਲੱਗਿਆ। ਇੰਝ ਹੀ ਫਿਲਮਸ ਦੀ ਲੋੜ ਹੈਗੀ ਹੈ ਵੀ ਆਪਣੇ ਨ- ਨਵੇਂ ਯੂਥ ਨੂੰ ਫਿਲਮ।
ਪਰਿਵਾਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਅਜਿਹੀਆਂ ਫਿਲਮਾਂ ਨੂੰ, ਕਿਵੇਂ ਲੱਗੀ?
ਬਿਲਕੁਲ ਬਿਲਕੁਲ ਬਿਲਕੁਲ, ਫੈਮਿਲੀ ਮੂਵੀ ਹੈ ਤੇ ਮਸਤ ਦੇਖਣ ਵਾਲੀ ਮੂਵੀ ਹੈ ਜੀ। ਅਸੀਂ ਸਾਰੇ ਫੈਮਿਲੀ ਨਾਲ ਆਏ ਹਾਂ।
Thank you,
ਅੱਛੀ ਫਿਲਮ ਹੈ ਜੀ, ਬਹੁਤ ਵਧੀਆ ਜੀ, ਅਤੇ ਬਹੁਤ ਹੀ ਮੋਟੀਵੇਟ ਕਰਦੀ ਹੈ ਅਤੇ ਆਪਣੇ ਆਪ ਮਤਲਬ ਆਪ ਵਿੱਚ ਇਹ ਬਹੁਤ ਹੀ ਅੱਛੀ ਪਿਕਚਰ ਹੈ ਅਤੇ ਪ੍ਰੇਰਨਾ ਦਾ ਇੱਕ ਸਰੋਤ ਹੈ ਕਿ ਅਰਦਾਸ ਨਾਲ ਸਭ ਕੁਛ ਹੋ ਸਕਦਾ ਜੀ।
movie ਤੁਹਾਨੂੰ ਇਹ ਜਿਹੜੇ ਇਸ ਫਿਲਮ ਦੇ ਜਿਹੜਾ ਤੁਸੀਂ ਸਬਜੈਕਟ ਦੇਖ ਸਕਦੇ ਹੋ, ਜਿਹੜਾ ਬਹੁਤ ਹੀ ਦਿਲ ਨੂੰ ਛੂਹ ਜਾਂਦਾ ਹੈ ਤੇ ਅਲੱਗ-ਅਲੱਗ ਸਮੱਸਿਆਵਾਂ ਦੇ ਉੱਤੇ ਗੱਲ ਕੀਤੀ ਗਈ ਹੈ ਗਰੇਵਾਲ ਸਾਹਿਬ ਹੋਰਾਂ ਦੇ ਵੱਲੋਂ, ਵਧੀਆ ਤਰੀਕੇ ਦੇ ਨਾਲ ਪਰਦੇ ਦੇ ਉੱਤੇ ਪੇਸ਼ ਕੀਤਾ, ਉਹ ਕਲਾਕਾਰੀ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਸੋਹਣੀ ਮੂਵੀ ਹੈ ਜੀ। ਦੇਖੋ ਜੀ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਸੀਗੀ, ਪੰਜਾਬ ਦੇ ਜਿਹੜੀ ਪਹਿਲਾਂ ਮੂਵੀਜ਼ ਬਣ ਰਹੀਆਂ ਸੀਗੀਆਂ, ਉਹਦਾ ਚੈਪਟਰ ਚੇਂਜ ਹੋਣਾ ਜ਼ਰੂਰੀ ਸੀਗਾ। ਹੁਣ ਜਿਹੜਾ ਚੈਪਟਰ ਲਿਆ ਰਹੇ ਨੇ ਔਰ ਜਿਸ ਹਿਸਾਬ ਨਾਲ ਰਿਸਪੈਕਟ ਔਰ ਕਦਰ ਦਿਖਾ ਰਹੇ ਨੇ ਪੰਜਾਬ ਮੂਵੀਜ਼ 'ਚ, ਇਹ ਬਹੁਤ ਇੰਪੋਰਟੈਂਟ ਸੀਗਾ ਜੀ। ਪਹਿਲਾਂ ਥੋੜ੍ਹੀ ਮਾਰ ਕੁੱਟ ਇਹ ਸਭ ਚੀਜ਼ਾਂ ਦਿਖਾਈ ਜਾਂਦੇ ਸੀਗੇ, ਹੁਣ ਥੋੜ੍ਹਾ ਚੇਂਜ ਕਰ ਰਹੇ ਚੈਪਟਰ, ਬਹੁਤ ਸੋਹਣੀ ਗੱਲ ਹੈ ਜੀ।
ਸਭ ਤੋਂ ਵੱਡੀ ਇਸ ਫਿਲਮ ਦੀ ਇਹ ਗੱਲ ਲੱਗਦੀ ਹੈ ਵੀ ਕਿਤੇ ਨਾ ਕਿਤੇ ਤੁਸੀਂ ਆਪਣੇ ਪਰਿਵਾਰ, ਪੂਰੇ ਪਰਿਵਾਰ ਦੇ ਸਮੇਤ ਇਸ ਫਿਲਮ ਨੂੰ ਦੇਖ ਸਕਦੇ ਹੋ।
ਬਿਲਕੁਲ।
ਉਹ ਕਿਵੇਂ ਦਾ ਲੱਗਿਆ ਤੁਹਾਨੂੰ?
ਦੇਖੋ, ਫੈਮਿਲੀ ਮੂਵੀਜ਼ ਨਾ ਜੀ, ਜਿੰਨੀ ਜ਼ਿਆਦਾ ਆਉਣਗੀਆਂ, ਬੱਚਿਆਂ ਨੂੰ ਉਨਾ ਹੀ ਸਿਖਾ ਪਾਵਾਂਗੇ ਜੀ। ਜਿੰਨਾ ਇਹ ਆਪਣਾ ਗੁਰੂ ਸਾਹਿਬ ਬਾਰੇ ਗੱਲਾਂ ਕਰ ਰਹੇ ਨੇ ਔਰ ਦੱਸ ਰਹੇ ਨੇ ਜੀ, ਇਹ ਸਾਡੇ ਇੱਕ ਇੱਕ ਬੱਚੇ ਨੂੰ ਪਤਾ ਹੋਣਾ ਜ਼ਰੂਰੀ ਹੈ ਪੰਜਾਬ ਦੇ।
Gurpreet Ghuggi ਸਾਹਿਬ ਅਲੱਗ-ਅਲੱਗ ਤੁਕਾਂ ਦੇ ਰਾਹੀਂ ਆਪਾਂ ਨੂੰ ਸਮਝਾ ਰਹੇ ਨੇ ਜੀ, ਅਲੱਗ-ਅਲੱਗ ਤੁਕਾਂ ਨੂੰ ਜਿਹੜਾ ਉਹਨਾਂ ਨੂੰ ਅ, ਸਮਝਾਉਣ ਦਾ ਤਰੀਕਾ, ਉਹਨਾਂ ਦੀ ਵਿਆਖਿਆ ਕਰਨ ਦੀ ਤਰੀਕਾ, ਉਹ ਕਿਵੇਂ ਦਾ ਲੱਗਿਆ ਤੁਹਾਨੂੰ?
ਉਹਨਾਂ ਨੇ ਤਾਂ ਕਮਾਲ ਕੀਤੀ ਹੈ ਜੀ, ਘੁੱਗੀ ਸਾਹਿਬ ਨੇ ਤਾਂ ਕਮਾਲ ਹੀ ਕਰਤੀ ਜੀ। ਜੇ ਵੇ ਹੀ ਹੈ ਸਪੋਕਨ ਜੀ, ਮੈਨੂੰ ਦੇਖ ਕੇ ਚੰਗਾ ਲੱਗ ਰਿਹਾ ਕਿ ਇਹਨੂੰ ਉਹਨਾਂ ਨੇ ਆਪਣਾ ਵੀ ਪ੍ਰੋਫਾਈਲ ਚੇਂਜ ਕੀਤਾ ਜੀ। ਉਹਨਾਂ ਨੂੰ ਲੋਕ ਹੁਣ ਥੋੜ੍ਹੇ ਦੂਜੇ ਤਰੀਕੇ ਨਾਲ ਦੇਖਣਗੇ ਜੀ।
Thank ਕਿਵੇਂ ਲੱਗੀ ਮੈਮ?
ਬਹੁਤ ਅੱਛੀ ਹੈ, ਬਹੁਤ ਅੱਛੀ ਪਿਕਚਰ ਹੈ।
Gurpreet Ghuggi ਸਾਹਿਬ ਜਿਹੜੇ ਬੇਹੱਦ ਸ਼ਰਮੇ ਦੇ ਨਾਲ ਆਪਣੇ ਡਾਇਲੋਗਸ ਬੋਲ ਰਹੇ ਨੇ, ਤੁਕਾਂ ਬੋਲ ਰਹੇ ਨੇ, ਉਹ ਤੁਕਾਂ ਦਾ ਕਿੰਨਾ ਕੁ ਅਸਰ ਹੋ ਰਿਹਾ ਤੁਹਾਡੇ ਤੇ?
ਅ, ਵੀਰ ਜੀ, ਬਹੁਤ ਜ਼ਿਆਦਾ ਅਰਦਾਸ ਜਿਹੜੀ ਗੁਰਮੁਖ ਤੋਂ ਲੈਣੇ, ਗੁਰਬਾਣੀ ਤੋਂ ਲੈ ਰਹੇ ਨੇ ਨਾ, ਬਹੁਤ ਵਧੀਆ, ਬਹੁਤ ਅੱਛੇ ਹੈ ਜੀ।
ਕਿ ਜਦੋਂ ਬੰਦਾ ਹਾਰ ਜਾਂਦਾ ਹੈ ਕਿਸੇ ਚੀਜ਼ ਨੂੰ ਲੈ ਕੇ, ਤਾਂ ਤੁਹਾਨੂੰ ਕੀ ਲੱਗਦਾ ਜਿਹੜੀ ਉਹ ਹਾਰ ਆ ਇਸ ਫਿਲਮ ਨੂੰ ਦੇਖ ਕੇ ਕਿਤੇ ਨਾ ਕਿਤੇ ਜਿੱਤ ਦੇ ਵਿੱਚ ਤਬਦੀਲ ਹੋ ਸਕਦੀ ਹੈ?
ਹਾਂਜੀ ਹਾਂਜੀ ਜ਼ਰੂਰ ਜੀ। ਜਿਹੜੀ ਗੁਰਬਾਣੀ ਹੈ ਨਾ, ਇਹ ਬਹੁਤ ਕੁਛ, ਬਹੁਤ ਤਾਕਤ ਹੈ ਇਸ 'ਚ।
ਅ, ਸੋਹੀ ਸਾਹਿਬ, ਕਿਵੇਂ ਦੇ ਲੱਗੀ ਪ੍ਰੀਮੀਅਰ ਤੇ ਉੱਤੇ ਪਟਿਆਲੇ ਪਹੁੰਚ ਕੇ ਕਿਵੇਂ ਦਾ ਲੱਗਿਆ?
ਹਾਂ, ਪਟਿਆਲੇ ਪਹੁੰਚ ਮੈਨੂੰ ਹਮੇਸ਼ਾ ਵਧੀਆ ਲੱਗਦਾ। ਮੈਂ ਥੀਏਟਰ ਇੱਥੋਂ ਸ਼ੁਰੂ ਕੀਤਾ ਸੀ ਹਰਪਾਲ ਲਵਾਣਾ ਸਾਹਿਬ ਨਾਲ।
ਫਿਰ ਤੇ ਤੁਹਾਡੇ ਵਾਸਤੇ ਬਹੁਤ ਵਧੀਆ ਗੱਲ ਆ ਤੇ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਅਰਦਾਸ ਸਰਬੱਤ ਦੇ ਭਲੇ ਦਾ।
ਹਾਂ
ਉਹ ਕੱਲ ਨੂੰ ਮੁੱਕ ਰਿਹਾ ਸਬਰ, ਕਿੰਨੀ ਕੁ ਘਾਊ ਮਾਊ ਹੋ ਰਹੀ ਹੈ ਜੀ ਦਿਲ ਦੇ ਵਿੱਚ?
ਹਾਂ, ਘਾਊ ਮਾਊ ਤਾਂ ਨਹੀਂ ਹੋ ਰਹੀ, ਘਾਊ ਮਾਊ ਤਾਂ ਮੈਂ ਕਦੇ ਜ਼ਿੰਦਗੀ 'ਚ ਹੋਣ ਦਿੱਤੀ ਨਹੀਂ। ਬਹੁਤ ਕੌਨਫੀਡੈਂਸ ਹੈ। ਘਾਊ ਮਾਊ ਹੁੰਦਾ ਜਿੱਥੇ ਇਹ ਨਾ ਹੋਵੇ, ਕੌਨਫੀਡੈਂਸ ਨਾ ਹੋਵੇ, ਲੂਜ਼ ਕਰਦੇ ਹੋ ਕੌਨਫੀਡੈਂਸ। ਕੌਨਫੀਡੈਂਸ ਤੂੰ ਅੱਗੇ ਦੇਖਣਾ ਇੰਟਰਵਲ ਤੋਂ ਬਾਅਦ ਕੀ ਹੁੰਦਾ।
ਜਦੋਂ ਹ- ਅ, ਹਜ਼ੂਰ ਸਾਹਿਬ ਦੇ ਦਰਸ਼ਨ ਹੁੰਦੇ ਨੇ ਤੇ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਉਹ ਨਮ ਰਹਿ ਜਾਂਦੀਆਂ ਨੇ, ਉਹ ਕਿੱਦਾਂ ਦਾ ਫੀਲ ਹੁੰਦਾ ਜਦੋਂ ਤੁਸੀਂ ਹਜ਼ੂਰ ਸਾਹਿਬ ਦੇ ਦਰਸ਼ਨ ਦੇਖ ਕੇ?
ਨਹੀਂ, ਕੱਲੀ ਕੱਲੀ ਉਹ ਗੱਲ ਨਹੀਂ, ਹਜ਼ੂਰ ਸਾਹਿਬ ਤਾਂ ਬਹੁਤ ਬੰਦੇ ਗਏ ਹੁੰਦੇ ਆ, ਮੈਂ ਵੀ ਗਿਆ ਹੋਇਆ, ਪਰ ਗੱਲ ਇਹ ਹੈ ਹਜ਼ੂਰ ਸਾਹਿਬ ਤੇ ਜਾ ਕੇ ਬੰਦਾ ਸਿੱਖਦਾ ਕੀ ਹੈ ਉੱਥੇ, ਅੱਖਾਂ ਉੱਥੇ ਕਿਹੜੀਆਂ ਕਿਹੜੀਆਂ ਪ੍ਰੋਬਲਮ ਲੈ ਕੇ ਜਾਂਦਾ, ਉਹ ਲੈ ਕੇ ਜਾਂਦਾ, ਜਦੋਂ ਹੱਲ ਹੁੰਦੀਆਂ ਨੇ ਉਦੋਂ ਅੱਖਾਂ ਭਰਦੀਆਂ ਨੇ, ਵਾਹ ਵੀ ਵਾਹ ਦਾਤਿਆ ਕਿਆ ਬਾਤ ਹੈ, ਹੈਂ ਉਹ ਗੱਲ ਹੈ।
Thank you so much, thank you. ਦਾ ਭਲਾ ਹੈ, ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਅੱਛੀ ਹੈ, it's very interesting.
किनका ਕਰੈਕਟਰ ਆਪਕੋ ਸਬਸੇ ਅੱਛਾ लगा?
ਮੈਨੂੰ ਸਾਰਿਆਂ ਦਾ ਬਹੁਤ ਪਸੰਦ ਆਇਆ।
ਤੇ Gurpreet Ghuggi ਹੋਰਾਂ ਦੀਆਂ ਜਿਹੜੀਆਂ ਤੁਕਾਂ ਸੀਗੀਆਂ, ਉਹ ਡਾਇਲੋਗ ਸੀਗੇ, ਉਹ ਕਿੰਨੇ ਕੁ ਵਧੀਆ ਲੱਗ ਰਹੇ ਸੀਗੇ ਤੁਹਾਨੂੰ?
ਬਹੁਤ ਵਧੀਆ ਸੀਗੇ।
ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਇਸ ਫਿਲਮ?
ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਮਿਲੀ ਹੈ ਆਪਣੇ ਰਿਲੀਜਨ ਬਾਰੇ ਵੀ।
ਅੱਛਾ, ਤੇ ਆਪਣੇ ਮਾਪੇ ਨੂੰ ਇਹ ਫਿਲਮ ਦੇਖ ਕੇ ਮੰਗ ਕਰੋਗੇ ਵੀ ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਦੇਖਣ ਵਾਸਤੇ ਲੈ ਕੇ ਜਾਓ?
ਜ਼ਰੂਰ।
ਜ਼ਰੂਰ ਜ਼ਰੂਰ। Thank you so much, thank you. ਸਭ ਤੋਂ ਪਹਿਲਾਂ ਤੇ ਅਰਦਾਸ ਸਰਬੱਤ ਦਾ ਭਲਾ, ਜਦੋਂ ਆਪਾਂ ਨਾਮ ਹੀ ਸੁਣਦੇ ਹਾਂ ਇਸ ਟਾਈਟਲ ਦਾ ਤੇ ਇਸ ਦੇ ਵਿੱਚ ਸਭ ਦਾ ਜ਼ਿਕਰ ਹੁੰਦਾ, ਉਹ ਟਾਈਟਲ ਸੁਣ ਕੇ ਕਿਹੋ ਜਿਹਾ ਮਹਿਸੂਸ ਹੋਇਆ ਸੀਗਾ?
ਦੇਖੋ, ਸਿੱਖ ਧਰਮ ਦਾ ਅਰਦਾਸ ਤੇ ਸਰਬੱਤ ਦੇ ਭਲੇ ਦੇ ਨਾਲ ਬੜਾ ਸਿਧਾਂਤਕ ਸੁਮੇਲ ਹੈ। ਅਰਦਾਸ ਸਿੱਖਾਂ ਦੇ ਵਿੱਚ ਇਹ ਹੈ, ਜਦੋਂ ਵੀ ਕੋਈ ਬੱਚਾ ਜਨਮ ਲੈਂਦਾ ਹੈ, ਉਹਦਾ ਕੋਈ ਜਨਮ ਦਿਨ ਹੁੰਦਾ ਹੈ, ਕਈ ਤਾਂ ਸਿੱਖ ਰੋਜ਼ ਸਵੇਰੇ ਘਰੋਂ ਅਰਦਾਸ ਕਰਕੇ ਨਿਕਲਦੇ ਨੇ। ਕਦੋਂ ਅਸੀਂ ਬਚਪਨ ਤੋਂ ਦੇਖਦੇ ਸੀ, ਜਦੋਂ ਸਾ- ਅਸੀਂ ਕਿਧਰੇ ਬਾਹਰ ਟੂਰ 'ਤੇ ਵੀ ਜਾਣਾ ਹੁੰਦਾ ਸੀ ਤਾਂ ਸਾਡੇ ਮਾਤਾ ਜੀ ਪਹਿਲਾਂ ਅਰਦਾਸ ਕਰਕੇ ਘਰੋਂ ਨਿਕਲਦੇ ਸੀ। ਅਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਦਾ ਕੀ ਮਹੱਤਵ ਹੈ, ਤਾਂ ਕਹਿੰਦੇ ਘਰੋਂ ਅਰਦਾਸ ਕਰਕੇ ਨਿਕਲੋ ਤਾਂ ਸਫ਼ਰ ਬੜਾ ਨਿਰਵਿਘਨਤਾ ਅਤੇ ਸਫਲਤਾਪੂਰਵਕ ਸੰਪੰਨ ਹੁੰਦਾ। ਸਾਨੂੰ ਵੀ ਬਚਪਨ ਦੀ ਉਹੀ ਆਦਤ ਪਈ, ਜਦੋਂ ਅਸੀਂ ਫਿਲਮ ਦਾ ਨਾਂ ਦੇਖਿਆ ਅਰਦਾਸ ਅਤੇ ਨਾਲ ਹੀ ਸਰਬੱਤ ਦਾ ਭਲੇ ਦੀ, ਸਰਬੱਤ ਦਾ ਭਲੇ ਦਾ ਵੀ ਅਸੀਂ ਤਾਂ ਰੋਜ਼ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਰੋਜ਼ ਹਰ ਸਿੱਖ ਅਰਦਾਸ ਕਰਦਾ। ਸੋ ਸਾਨੂੰ ਲੱਗਿਆ ਵੀ ਇਹ ਵਾਲੀ ਜਿਹੜੀ ਮੂਵੀ ਹੈ, ਅਸੀਂ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹੋ ਜਿਹੇ ਉੱਦਮ ਕਰਦੇ ਆ ਰਹੇ ਹਾਂ, ਸਾਡੀ ਸਾਰੀ ਟੀਮ, ਅਤੇ ਸਾਨੂੰ ਲੱਗਿਆ ਵੀ ਇਹ ਫਿਲਮ ਜ਼ਰੂਰ ਦਿਖਾਉਣੀ ਚਾਹੀਦੀ ਹੈ ਜਿਹਦੇ ਵਿੱਚ ਮੈਸੇਜ ਹੈ ਇੱਕ। ਦੇਖੋ, ਮਾਰ ਧਾੜ ਵਾਲੀ, ਨਾਚਾ ਕੋਦੇ ਵਾਲੀਆਂ ਤਾਂ ਬਹੁਤ ਫਿਲਮਾਂ ਆ ਰਹੀਆਂ ਨੇ, ਜਿਹੜੀਆਂ ਕਿ ਸਾਡੇ ਬੱਚਿਆਂ ਨੂੰ ਹੋਰ ਪਾਸੇ ਵੱਲ ਨੂੰ ਪਾਉਂਦੀਆਂ ਨੇ, ਪਰ ਇੱਦਾਂ ਦੀਆਂ ਬੜੀਆਂ ਲਿਮਟਿਡ ਪਿਕਚਰਸ ਨੇ ਜਿਹੜੀਆਂ ਮੈਸੇਜ ਵਾਲੀਆਂ ਹੁੰਦੀਆਂ। ਤਾਂ ਮੁੱਖ ਮੰਤਵ ਇਹੀ ਸੀ ਕਿ ਇਸ ਦਾ ਮੈਸੇਜ ਜਿਹੜਾ ਦੂਰ ਦੂਰ ਤੱਕ ਪਹੁੰਚੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਫਾਇਦਾ ਲੈ ਸਕੇ।
ਪੰਜਾਬੀ ਸਿਨੇਮਾ ਘਰਾਂ ਦਾ ਮਿਆਰ ਆ ਜਿਹੜਾ ਉਹ ਪਿਛਲੇ ਕੁਝ ਸਮੇਂ ਤੋਂ ਬਹੁਤ ਉੱਚਾ ਜਾ ਰਿਹਾ ਜੀ। ਉਸ ਦੇ ਵਿੱਚ ਅਸੀਂ ਜੇਕਰ ਫਿਲਮਾਂ ਦੀ ਗੱਲ ਕਰੀਏ ਤੇ ਅਰਦਾਸ ਸੀਰੀਜ਼ ਕਹਿ ਸਕਦੇ ਹਾਂ, ਮਸਤਾਨੇ ਮੂਵੀ ਕਹਿ ਸਕਦੇ ਹਾਂ, ਤੇ ਹੁਣ ਪਿੱਛੇ ਜੀ ਬੀਬੀ ਰਜਨੀ ਆਈ ਸੀਗੀ, ਹੁਣ ਅਰਦਾਸ ਘਰਾਂ ਆ ਗਈ ਹੈ। ਇਸ ਮਿਆਰ ਨੂੰ ਉੱਚਾ ਹੁੰਦੇ ਤੁਸੀਂ ਕਿਤੇ ਨਾ ਕਿਤੇ ਸਫਲਤਾ ਮੰਨਦੇ ਹੋ? ਅਜਿਹੀਆਂ ਫਿਲਮਾਂ ਦਾ ਸਾਡੇ ਹੋਂਦ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ।
ਦੇਖੋ, ਮੈਂ ਅਸੀਂ ਪਿੱਛੇ ਜੇ ਪਿਛਲੇ ਹਫਤੇ ਬੀਬੀ ਰਜਨੀ ਦਾ ਵੀ ਪ੍ਰੀਮੀਅਰ ਸ਼ੋਅ ਕਰਵਾਇਆ ਸੀਗਾ ਪਟਿਆਲੇ ਦੇ ਵਿੱਚ, ਬੜਾ ਅੱਛਾ ਰਿਸਪਾਂਸ ਮਿਲਿਆ ਔਰ ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ। ਉਹ ਮੇਰੇ ਦੋਸਤ ਨੇ ਪਿੰਕੀ ਧਾਲੀਵਾਲ, ਜਿਨ੍ਹਾਂ ਨੇ ਫਿਲਮ ਬਣਾਈ, ਉਹਨਾਂ ਨੇ ਦੱਸਿਆ ਅੱਜ ਤੱਕ, ਅੱਜ ਮੇਰੇ ਖਿਆਲ ਦਸ ਕੁ ਦਿਨ ਹੋ ਗਏ ਉਸ ਫਿਲਮ ਨੂੰ ਚੱਲਦਿਆਂ, ਹਾਊਸਫੁੱਲ ਚੱਲ ਰਹੇ ਨੇ। ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਈਵਨ ਬੰਬੇ ਦੇ ਵਿੱਚ ਬੀਬੀ ਰਜਨੀ ਦੇ ਵੀ ਹਾਊਸਫੁੱਲ ਗਏ ਹੈ। ਅਰਦਾਸ ਕੱਲ੍ਹ ਸ਼ੁਰੂ ਹੋਣੀ ਹੈ, ਤੁਸੀਂ ਅੱਜ ਦੇਖੋ ਕਿੰਨਾ ਠਾਠਾ ਮਾਰਦਾ ਇਕੱਠ ਹੈ, ਜਿੰਨੇ ਕੁ ਲੋਕ ਅੰਦਰ ਨੇ। ਅਸੀਂ ਬੜਾ ਕੋਸ਼ਿਸ਼ ਕੀਤੀ ਵੀ ਜਿੰਨਾ ਕੁ ਮੈਨੇਜ ਹੋ ਸਕੇ, ਪਰ ਲੋਕਾਂ ਦਾ ਹੁੰਗਾਰਾ ਇੰਨਾ ਸੀ, ਹਰ ਕੋਈ ਸਾਨੂੰ ਫੋਨਾਂ ਕਰ ਕਰਕੇ ਕਹਿ ਰਿਹਾ ਵੀ ਫਿਲਮ ਬਹੁਤ ਅੱਛੀ ਹੈ, ਅਸੀਂ ਦੇਖਣ ਆਉਣਾ ਚਾਹੁੰਦੇ ਹਾਂ। ਵੀ ਦੇਖੋ, ਇੱਦਾਂ ਦਾ ਉਤਸ਼ਾਹ ਅੱਜ ਤੋਂ ਦਸ ਸਾਲ ਪਹਿਲਾਂ ਹਿੰਦੀ ਫਿਲਮਾਂ ਲਈ ਹੁੰਦਾ ਸੀ ਪੰਜਾਬੀਆਂ ਦੇ ਵਿੱਚ, ਜੋ ਕਿ ਅੱਜ ਪੰਜਾਬੀ ਦੇ ਫਿਲਮਾਂ ਦੇ ਲਈ ਹੋ ਰਿਹਾ ਹੈ। ਮੈਂ ਸਮਝਦਾ ਬੜੀ ਅੱਛੀ ਗੱਲ ਹੈ, ਇੱਕ ਬੜੀ ਅੱਛੀ ਡਿਵੈਲਪਮੈਂਟ ਹੈ ਕਿ ਸਾਡੇ ਲੋਕ ਆਪਣੀ ਮਾਂ ਬੋਲੀ ਦੇ ਨਾਲ ਜੁੜ ਕੇ ਸਾਡੀ ਇਹੋ ਜਿਹੀਆਂ ਫਿਲਮਾਂ ਨੂੰ ਪ੍ਰਮੋਟ ਕਰ ਰਹੇ ਨੇ ਵੀ ਜਿਹਦਾ ਮੋਟੀਵੇਸ਼ਨ ਉਹਨਾਂ ਨੂੰ ਵੀ ਮਿਲ ਰਿਹਾ ਅਤੇ ਆਉਣ ਵਾਲੀ ਜ ਪਨੀਰੀ ਨੂੰ ਵੀ ਮਿਲ ਰਿਹਾ।
ਜੇਕਰ ਆਪਾਂ ਇਸ ਫਿਲਮਾਂ ਦੇ ਦੌਰ ਦੀ ਗੱਲ ਕਰੀਏ ਤਾਂ ਕੁਝ ਫਿਲਮਾਂ ਅਜਿਹੀਆਂ ਨੇ ਜੋ ਸਮੂਹ ਪਰਿਵਾਰ ਦੇ ਨਾਲ ਦੇਖੀਆਂ ਨਹੀਂ ਜਾ ਸਕਦੀਆਂ, ਤੇ ਹੁਣ ਜਿਹੜੀਆਂ ਫਿਲਮਾਂ ਹੁਣ ਪਿੱਛੇ ਜਿਹੇ ਆ ਰਹੀਆਂ ਨੇ ਤੇ ਇਸ ਫਿਲਮ ਦੀ ਗੱਲ ਉਹ ਪਰਿਵਾਰ ਸਮੇਤ ਅਸੀਂ ਦੇਖ ਸਕਦੇ ਹਾਂ। ਇਹ ਇਨੀਸ਼ੀਏਟਿਵ ਆ ਜਿਹੜੇ Gippy Grewal ਹੋਰਾਂ ਦਾ ਤੇ ਉਹਨਾਂ ਦੇ ਟੀਮ ਦਾ, ਇਹ ਇਨੀਸ਼ੀਏਟਿਵ ਤੁਹਾਨੂੰ ਕਿਵੇਂ ਦਾ ਲੱਗਿਆ ਜੀ?
ਮੈਂ ਦੇਖੋ ਮੁਬਾਰਕ ਦੇਵਾਂਗਾ Gippy Grewal ਵਾਲਾਂ ਨੂੰ ਵੀ ਤੇ ਖਾਸ ਤੌਰ ਤੇ Gurpreet Ghuggi ਭਾਜੀ ਵਾਲਾਂ ਨੂੰ। ਇਹਨਾਂ ਦੇ ਜੋ ਤੁਸੀਂ ਡਾਇਲੋਗ ਸੁਣੋ, ਡਾਇਲੋਗ ਬੜੇ ਟੱਚਿੰਗ ਤੇ ਬੜੇ ਪ੍ਰੈਕਟੀਕਲ ਨੇ, ਬੜੇ ਠੰਡੇ।
ਬੇਹੱਦ ਠਰਮੇ ਦੇ ਨਾਲ ਬੋਲਿਆ, ਜੋ ਤੁਕਾਂ ਅਜਿਹੀਆਂ ਕੁਛ ਤੁਕਾਂ ਨੇ ਜਿਨ੍ਹਾਂ ਦਾ ਮਤਲਬ ਸਮਝ ਨਹੀਂ ਲੱਗਦਾ, ਪਰ ਉਹ ਭਾਜੀ ਦੇ ਮੂੰਹੋਂ ਸੁਣਦੇ ਤਾਂ ਆਟੋਮੈਟਿਕਲੀ ਸਾਡੇ ਮਨ ਜ਼ਿਹਨ ਦੇ ਵਿੱਚ ਵਸ ਜਾਂਦੇ ਨੇ।
ਦੇਖ ਦੇਖੋ ਉਹਨਾਂ ਨੇ ਇੱਕ ਡਾਇਲੋਗ ਯੂਜ਼ ਕੀਤਾ ਵੀ ਕੁਝ ਰਿਸ਼ਤੇ ਖਾਲੀ ਲਿਫਾਫਿਆਂ ਵਰਗੇ ਹੁੰਦੇ ਨੇ ਵੀ ਜਿਨ੍ਹਾਂ ਨੂੰ ਸੰਭਾਲਣਾ ਜ਼ਰੂਰੀ ਹੈ, ਵਿੱਚ ਭਾਵੇਂ ਕੁਝ ਹੋਵੇ ਨਾ ਹੋਵੇ। ਜੇ ਇਸ ਗੱਲ ਦੀ ਗਹਿਰਾਈ 'ਚ ਜਾਈਏ ਤਾਂ ਬੜੀ ਡੀਪ ਗੱਲ ਉਹ ਬੜੇ ਛੋਟੇ ਲਫ਼ਜ਼ਾਂ ਦੇ ਵਿੱਚ ਕਹਿ ਗਏ। ਸੋ ਇੱਦਾਂ ਦੇ ਡਾਇਲੋਗਸ, ਪੰਜਾਬੀ ਦੇ ਇੰਨੇ ਟਫ ਵਰਡ ਜਿਹੜੇ ਬਿਲਕੁਲ ਪੇਂਡੂ ਕਲਚਰ ਦੇ ਵਿੱਚੋਂ ਵਰਡਸ ਨੇ, ਉਹ ਜੇ ਸਾਡੇ ਬੱਚਿਆਂ ਨੂੰ ਪਤਾ ਲੱਗਣਗੇ ਤਾਂ ਆਟੋਮੈਟਿਕਲੀ ਸਾਡਾ ਜਿਹੜਾ ਬੱਚਾ ਉਹ ਆਪਣੀ ਮਾਂ ਬੋਲੀ ਦੇ ਨਾਲ ਜੁੜੇਗਾ, ਸਾਡੇ ਕਲਚਰ ਦੇ ਨਾਲ ਜੁੜੇਗਾ। ਸੋ ਸੋ ਇੱਦਾਂ ਦੇ ਉੱਦਮ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਇੱਦਾਂ ਦੀਆਂ ਹੋਰ ਫਿਲਮਾਂ ਬਣਾਓ ਵੀ ਤਾਂ ਕਿ ਸਾਡੇ ਬੱਚੇ ਹਿੰਦੀ ਫਿਲਮਾਂ ਵੀ ਦੇਖਣ, ਪਰ ਨਾਲ ਨਾਲ ਪੰਜਾਬੀ ਫਿਲਮਾਂ ਲਈ ਉਹਨਾਂ ਦੇ ਮਨ 'ਚ ਹਮੇਸ਼ਾ ਉਡੀਕ ਰਹੇ ਵੀ ਕਿਹੜੀ ਨਵੀਂ ਫਿਲਮ ਆ ਰਹੀ ਹੈ ਤੇ ਅਸੀਂ ਦੇਖਣੀ ਹੈ।
ਬਹੁਤ ਮਿਹਰਬਾਨੀ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਿਆ।
Thank you, thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਜੀ, ਅੱਗੇ ਹੋਰ ਗੱਲਬਾਤ ਕਰਾਵਾਂਗੇ ਤੁਹਾਨੂੰ ਨਾਲ।
ਬਹੁਤ ਅੱਛੀ ਲੱਗੀ, ਬਹੁਤ।
ਭਾਜੀ, ਇਹ ਬੇਨਤੀ ਹੈ ਵੀ ਮੈਡਮ ਤੇ ਐਸਡੀਐਮ
ਕਿੰਨਾ ਦਾ ਕਰੈਕਟਰ ਸਭ ਤੋਂ ਵਧੀਆ ਲੱਗਿਆ ਤੁਹਾਨੂੰ ਜੀ?
ਸਭ ਦਾ ਅੱਛਾ ਲੱਗਿਆ। ਘੁੱਗੀ ਦੇ ਬਾਰੇ ਬਾਰੇ ਸਭ ਘੁੱਗੀ ਦਾ ਬਹੁਤ ਅੱਛਾ ਲੱਗਿਆ ਗੱਲ।
ਜਿਹੜੇ ਸਮਾਜ ਦੀਆਂ ਸਮੱਸਿਆਵਾਂ ਨੇ, ਅਲੱਗ-ਅਲੱਗ ਜਿਹੜੇ ਰੌਲੇ ਨੇ ਆਪਣੇ ਜਾਂ ਸਮਾਜ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਸਮੱਸਿਆਵਾਂ, ਸਾਰਿਆਂ ਨੂੰ ਕਵਰ ਕੀਤਾ ਇਸ ਫਿਲਮ ਨੇ।
ਬਿਲਕੁਲ ਬਿਲਕੁਲ
ਉਹ ਕਿਵੇਂ ਦਾ ਲੱਗਿਆ ਤੁਹਾਨੂੰ ਵੀ ਇੱਕ ਅਜਿਹੀ ਫਿਲਮ ਆਈ ਹੈ ਜਿਸ ਨੂੰ ਅਸੀਂ ਪਰਿਵਾਰ ਸਮੇਤ ਦੇਖ ਸਕਦੇ ਹਾਂ?
ਬਿਲਕੁਲ ਠੀਕ ਸਕਦੇ ਹਾਂ, ਬਹੁਤ ਅੱਛੀ ਪਿਕਚਰ ਹੈ ਜੀ। ਇਹੋ ਜਿਹੀ ਪਿਕਚਰ ਚਾਹੀਦੀ, ਇਹੋ ਜਿਹੀ ਪਿਕਚਰ ਆਉਣੀਆਂ ਕਿ ਬੜਾ ਅੱਛਾ ਮੈਸੇਜ ਦਿੱਤਾ ਇਹਨਾਂ ਨੇ ਸਾਰਿਆਂ ਨੂੰ ਅੱਛਾ, ਸਰਬੱਤ ਦਾ ਭਲਾ ਮੰਗਲ, ਬਹੁਤ ਵਧੀਆ ਲੱਗੀ ਪਿਕਚਰ ਲੱਗੀ। ਪੂਰਾ ਸੌ ਨੰਬਰ ਦਿੰਦੇ ਆਪਾਂ ਨੂੰ।
ਬਹੁਤ ਵਧੀਆ।
ਕਿਹਨਾਂ ਦਾ ਕਰੈਕਟਰ ਸਭ ਤੋਂ ਵਧੀਆ ਲੱਗਿਆ ਜੀ ਤੁਹਾਨੂੰ?
ਘੁੱਗੀ ਵੀਰ ਜੀ।
ਅੱਛਾ, ਘੁੱਗੀ ਭਾਜੀ ਦਾ ਜੀ। Thank you, thank you. ਕਿਵੇਂ ਦੀ ਲੱਗੀ ਆਂਟੀ ਫਿਲਮ ਤੁਹਾਨੂੰ?
ਕੱਟੋ ਨਾ।
ਬਹੁਤ ਅੱਛੀ ਲੱਗੀ ਹੈ ਬੇਟੇ।
ਅੱਛਾ, ਜਿਹੜਾ ਇੱਕ ਮਾਂ ਪਿਓ ਦਾ ਰਿਸ਼ਤਾ ਦਿਖਾਇਆ ਗਿਆ ਜਿਸ ਦੇ ਵਿੱਚ ਮਾਂ ਨੂੰ ਥੋੜ੍ਹੀ ਰਹਿੰਦੀ ਹੈ ਵੀ ਮੇਰਾ ਪੁੱਤ ਨਹੀਂ ਆਇਆ, ਉਹ ਕਿਵੇਂ ਦਾ ਲੱਗਿਆ ਜੀ?
ਹਾਂ, ਬੜਾ ਆਹੋ,
ਨਹੀਂ ਨਹੀਂ, ਠੀਕ ਹੈ, ਦੱਸੋ ਦੱਸੋ ਨਾ।
ਸਾਰਿਆਂ ਨੂੰ ਬੇਨਤੀ ਹੈ ਜੀ, ਗਰੁੱਪ ਫੋਟੋ ਲਈ ਆ ਜਾਓ।
ਆਡੀਅੰਸ ਨਹੀਂ, ਬਹੁਤ ਅੱਛਾ ਲੱਗਾ ਵੀ ਇਹ ਸਿੱਖਿਆ ਮਿਲਦੀ ਹੈ ਨਾ ਵੀ ਬੱਚੇ ਮਾਂ ਪਿਓ ਦੀ ਕਿਵੇਂ ਸੇਵਾ ਕਰਨ, ਹੈ ਨਾ, ਵੀ ਸਾਨੂੰ ਕਰਨੀ ਚਾਹੀਦੀ ਹੈ।
ਕਮਲਜੀਤ ਤੇ ਮਾਤਾ ਇੰਦਰਜੀਤ ਕੌਰ ਜੀ ਵੀ ਆ ਜਾਣ ਜੀ, ਇਕੱਠੇ ਕਰਕੇ। ਰਜਨੀ ਭਾਬੀ ਜੀ ਪਲੀਜ਼।
ਅੱਛਾ, ਇੱਕ ਇਹ ਜਿਹੜੀ ਇੱਕ ਕਾਫੀ ਟਾਈਮ ਬਾਅਦ ਇੱਕ ਫਿਲਮ ਆਈ ਹੈ ਜਿਹੜੀ ਪਰਿਵਾਰ ਸਮੇਤ ਦੇਖ ਸਕਦੇ ਹਾਂ ਅਸੀਂ, ਉਹ ਕਿਵੇਂ ਦਾ ਲੱਗਿਆ ਇਹਨਾਂ ਦਾ, ਤੁਸੀਂ ਉਪਰਾਲਾ ਦੱਸੋ ਸਾਨੂੰ।
ਹਾਂ, ਇਹ ਬਹੁਤ ਅੱਛਾ ਲੱਗਾ ਵੀ ਆਪਾਂ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਰੋਲ ਬਾਈ ਗੰਦਾ ਰੋਲ ਕੋਈ ਨਹੀਂ, ਸਾਰੇ ਬੜੇ ਅੱਛੇ ਹੈ।
ਹਮ, ਕਿਹਨਾਂ ਦਾ ਕਰੈਕਟਰ ਸਭ ਤੋਂ ਵਧੀਆ ਲੱਗਿਆ?
ਸਭ ਦੇ ਅੱਛੇ ਲੱਗੇ।
ਚਲੋ ਜੀ।
ਬਹੁਤ ਅੱਛੀ।
ਕਿਹਨਾਂ ਦਾ ਕਰੈਕਟਰ ਸਭ ਤੋਂ ਵਧੀਆ ਲੱਗਿਆ?
ਕਿਸੇ ਦਾ ਵੀ ਨਹੀਂ, ਸਭ ਦੇ ਵਧੀਆ ਨੇ।
ਕੋਈ ਇੱਕ ਜੇ ਜਿੱਦਾਂ ਘੁੱਗੀ ਭਾਜੀ ਹੋ ਗਏ ਸਾਦਰ।
ਗੁਰਪ੍ਰੀਤ ਸਿੰਘ ਘੁੱਗੀ, ਗੁਰਪ੍ਰੀਤ ਸਿੰਘ ਘੁੱਗੀ।
ਧੋਨੀ ਸਾਹਿਬ ਦਾ ਵੀ ਘੱਟ ਨਹੀਂ ਹੈ ਇੰਨਾ ਅਮ, ਅ, ਅਮ, ਮੈਨੂੰ ਉਹ ਔਖਾ ਬਹੁਤ, ਕਿੰਨੇ ਵਧੀਆ ਤਰੀਕੇ ਨਾਲ ਕੀਤਾ ਉਹਨਾਂ ਨੇ।
ਇੱਕ ਅਹ, ਰਿਸ਼ਤਿਆਂ ਦੀ ਅਹਿਮੀਅਤ ਬਹੁਤ ਦੱਸੀ ਗਈ ਹੈ ਇਸ ਫਿਲਮ ਦੇ ਵਿੱਚ।
ਬਹੁਤ ਜ਼ਿਆਦਾ, ਮੈਂ ਕਹਿੰਦੀ ਹਾਂ ਬੱਚਿਆਂ ਨੂੰ ਮਿਲਣੀ ਚਾਹੀਦੀ ਸੇਧ ਦੇਣੀ।
ਜਿਹੜਾ ਇੱਕ ਉਪਰਾਲਾ ਕੀਤਾ ਗਿਆ ਵੀ ਤੁਸੀਂ ਕਾਫੀ ਸਮੇਂ ਬਾਅਦ ਇੱਕ ਫਿਲਮ ਦੇਖ ਸਕਦੇ ਹੋ ਜੋ ਕਿ ਪਰਿਵਾਰ ਸਮੇਤ ਅਸੀਂ ਦੇਖ ਸਕਦੇ ਹਾਂ।
ਹਾਂਜੀ ਹਾਂਜੀ, ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਪਰਿਵਾਰ।
ਅੱਜ ਦੇ ਸਮੇਂ ਵਿੱਚ ਜਿਹੜੀ ਨਵੀਂ ਪਨੀਰੀ ਹੈ, ਉਹਨਾਂ ਨੂੰ ਦੇਖਣੀ ਚਾਹੀਦੀ ਕਿ ਜੇ ਕਿ ਗੁਰਬਾਣੀ ਨਾਲ ਜੋੜਿਆ ਜਾ ਰਿਹਾ, ਨਸ਼ਿਆਂ ਤੋਂ ਦੂਰ ਆਉਣ, ਇਹੋ ਜਿਹੇ ਪੰਜਾਬੀ ਸੱਭਿਆਚਾਰ ਰੱਬ ਨਾਲ ਜੁੜਨਾ ਚਾਹੀਦਾ, ਬਹੁਤ ਵਧੀਆ।
ਉਹਨਾਂ ਮੈਸੇਜ ਹੈ। ਉਹ ਆ ਗਿਆ, ਆ ਗਿਆ, ਆ ਗਿਆ।
ਕਿਵੇਂ ਦੀ ਲੱਗੀ ਅਰਦਾਸ ਮੂਵੀ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਹੈ। ਇਹਦੇ 'ਚ ਇੰਨਾ ਮਤਲਬ ਮੈਸੇਜਸ ਨਾਲ ਫੁੱਲ ਭਰਪੂਰ ਇਹ ਪਿਕਚਰ ਸੀ ਔਰ ਇਹ ਨਹੀਂ ਸੀਗਾ ਕਿ ਕੋਈ ਬਹੁਤ ਔਖੀ ਜਿਹੀ ਪਿਕਚਰ ਹੋਵੇ। ਹਰ ਇੱਕ ਸੀਨ ਦੇ ਵਿੱਚ ਇੱਕ ਬਹੁਤ ਮੀਨਿੰਗਫੁਲ ਮੈਸੇਜ ਸੀ, ਜੇ ਕੋਈ ਸਮਝੇ ਤਾਂ।
ਇਹ ਕਾਫੀ ਸਮੇਂ ਬਾਅਦ ਦੇਖਿਆ ਜਾ ਰਿਹਾ ਵੀ ਜਿਹੜਾ ਪੰਜਾਬੀ ਸਿਨੇਮਾ ਘਰ ਆ ਉਹ ਅੱਛੀਆਂ ਫਿਲਮਾਂ, ਅੱਛੇ ਸਬਜੈਕਟ ਦੇ ਉੱਤੇ ਫਿਲਮਾਂ ਲੈ ਕੇ ਆ ਰਿਹਾ। ਪਿੱਛੇ ਹੀ ਤੁਸੀਂ ਦੇਖਦੇ ਆ ਰਹੇ ਹੋ ਬੀਬੀ ਰਜਨੀ ਆਈ ਸੀਗੀ, ਮਸਤਾਨੇ ਆਈ ਸੀਗੀ ਤੇ ਅਰਦਾਸ ਫਿਲਮ ਦੀ ਸੀਕੁਐਂਸ ਦੀ ਗੱਲ ਕਰੀਏ ਜੇ ਹੁਣ ਇਹਨਾਂ ਦਾ ਉਪਰਾਲੇ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੋ ਕਿ ਆਪਾਂ ਫਿਲਮ ਇਸ ਫਿਲਮ ਨੂੰ ਪੂਰੇ ਪਰਿਵਾਰ ਸਮੇਤ ਦੇਖ ਸਕਦੇ ਹਾਂ।
ਜੀ, ਕਿਉਂਕਿ ਜਿਹੜਾ ਸਮਾਜ ਹੈ ਨਾ, ਉਹਦੇ ਥੰਮ ਹੈ ਫਿਲਮਾਂ, ਔਰ ਅਗਰ ਸਾਡੀਆਂ ਫਿਲਮਾਂ ਜੋ ਕੁਝ ਸਾਡੇ ਸਮਾਜ ਦੇ ਵਿੱਚ ਅੱਜ ਅਸੀਂ ਸਾਨੂੰ ਸਾਰਾ ਪਤਾ ਹੈ ਕਿੰਨਾ ਕ੍ਰਾਈਮ ਹੋ ਰਿਹਾ ਹੈ, ਹੈ ਨਾ, ਕਿੰਨਾ ਕੁਛ ਮਤਲਬ ਅਸੀਂ ਦੇਖ ਰਹੇ ਹਾਂ, ਸਾਡੇ ਰਿਸ਼ਤਿਆਂ ਦੇ ਵਿੱਚ ਕਿੰਨਾ ਬਦਲਾਵ ਆ ਰਿਹਾ, ਜੋ ਸਾਡਾ ਕਲਚਰ ਸੀ ਉਹ ਬਿਲਕੁਲ ਬਦਲਦਾ ਜਾ ਰਿਹਾ। ਪਰ ਅਗਰ ਸਾਡਾ ਸਿਨੇਮਾ ਇੰਨੀ ਜ਼ਿੰਮੇਵਾਰੀ ਲੈਂਦਾ ਕਿ ਇਹੋ ਜਿਹੀਆਂ ਵਧੀਆ ਫਿਲਮਾਂ ਬਣਾ ਕੇ ਉਹ ਘਰ ਘਰ ਦੇ ਵਿੱਚ ਸਾਨੂੰ ਇਹ ਮੈਸੇਜ ਜਾਏਗਾ। ਔਰ ਮੈਂ ਬਹੁਤ ਇਸ ਗੱਲ ਗੱਲ ਦੀ ਮੈਂ ਪ੍ਰੋੜਤਾ ਕਰਦੀ ਹਾਂ ਕਿ ਅੱਜ ਜਿੰਨੇ ਲੋਕ ਇੱਥੋਂ ਦੇਖ ਕੇ, ਮੇਰੇ ਖੁਦ ਦੇ ਜ਼ਿਹਨ ਦੇ ਵਿੱਚ ਆ ਰਿਹਾ ਸੀਗਾ ਕਿ ਅਗਰ ਇਹ ਪਿਕਚਰ ਕੈਨੇਡਾ ਰਿਲੀਜ਼ ਹੋਵੇ ਤਾਂ ਜਿਹੜੇ ਮੇਰੇ ਰਿਸ਼ਤੇਦਾਰ ਕੈਨੇਡਾ ਬੈਠੇ ਨੇ, ਉਹਨਾਂ ਨੂੰ ਵੀ ਇਹ ਗੱਲ ਕਵਾਂ ਕਿ ਇਹ ਪਿਕਚਰ ਜ਼ਰੂਰ ਤੁਸੀਂ ਦੇਖਣੀ ਹੈ। ਮਤਲਬ ਇਹ ਇੱਕ ਭਾਵਨਾ ਦੀ ਗੱਲ ਹੈ ਕਿ ਇਹ ਪਿਕਚਰ ਨੇ ਮੈਸੇਜ ਇੰਨਾ ਤਕੜਾ, ਇੰਨਾ ਪ੍ਰਭਾਵਸ਼ਾਲੀ ਮੈਸੇਜ ਛੱਡਿਆ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਪੰਜਾਬੀ ਸਿਨੇਮਾ ਹੈ ਉਹ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਵੱਧ ਤੋਂ ਵੱਧ ਇਹ ਫਿਲਮਾਂ ਬਣਾਉਣਗੇ ਔਰ ਸਾਡੇ ਸਮਾਜ ਨੂੰ ਕੁਝ ਵਧੀਆ ਜਿਹੜੀ ਹੈ ਉਹ ਸੇਧ ਦੇਣਗੇ।
ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ ਦੇਖਿਆ ਜਾਂਦਾ, ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਜਾਂ ਯੰਗਰ ਏਜ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਪੇਸ਼ੈਂਸ ਲੈਵਲ ਜਾਂ ਸਬਰ ਆਪਾਂ ਕਹਿ ਸਕਦੇ ਹਾਂ ਘਟ ਗਿਆ। ਉਹ ਇਹ ਫਿਲਮ ਦੇਖ ਕੇ ਤੁਹਾਨੂੰ ਕੀ ਲੱਗਦਾ, ਉਹਨਾਂ ਦੇ ਵਿੱਚ, ਇਹਨਾਂ ਬੱਚਿਆਂ ਦੇ ਵਿੱਚ ਚੇਂਜਸ ਆਉਣਗੇ?
ਬੱਚੇ ਤੁਸੀਂ ਦੱਸੋ, ਚਲੋ ਬੱਚੇ ਨੂੰ ਪੁੱਛਦੇ ਹਾਂ।
ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
मुझे बहुत अच्छी लगी उस मुझे
क्या अच्छा लगा ਮੂਵੀ में? ਕੀ ਚੰਗਾ ਲੱਗਾ ਤੁਹਾਨੂੰ ਪਿਕਚਰ 'ਚ?
कि जो फैंस थे, जो टीवी में, जो उस मूवी में फैंस थे, वो बहुत अच्छे थे और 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 मुझे अच्छा लगा
ਅੱਛਾ, ਸਿੱਖਣ ਇਹਨੇ ਸਿੱਖਣ ਨੂੰ ਤੁਹਾਨੂੰ ਕੀ ਮਿਲਿਆ ਇਸ ਮੂਵੀ ਤੋਂ?
ਕੀ ਸਿੱਖਿਆ ਤੁਸੀਂ ਇਸ?
ਜਿੱਦਾਂ ਉਹ ਉਸ ਮੂਵੀ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਹੁੰਦੀ ਹੈ, ਉਹ ਸਭ ਦੇ ਨਾਲ ਪਿਆਰ ਦੇ ਨਾਲ ਗੱਲਾਂ ਬਾਤਾਂ ਕਰਦੇ ਹੋ। ਤੁਸੀਂ ਅੱਜ ਕੱਲ੍ਹ ਜਿਹੜੇ ਬੱਚੇ ਹੋ, ਉਹ ਮੋਬਾਈਲਾਂ ਵੱਲ ਥੋੜ੍ਹਾ ਜਿਹਾ ਜ਼ਿਆਦਾ ਜਾਂਦੇ ਹੋ। ਮੋਬਾਇਲ ਅੱਜ ਤੋਂ ਬਾਅਦ ਛੱਡ ਦੋਗੇ ਇਸ ਫਿਲਮ ਦੇਖਣ ਤੋਂ ਬਾਅਦ? ਨਹੀਂ, ਮੋਬਾਇਲ ਨਹੀਂ ਛੱਡਣਾ। ਇਸ ਫਿਲਮ ਨੂੰ ਦੇਖਣ ਤੋਂ ਬਾਅਦ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਮੰਮੀ ਡੈਡੀ ਦੇ ਨਾਲ ਕਿੰਨਾ ਕੁ ਪਿਆਰ ਵੱਧ ਜਾਏਗਾ ਤੁਹਾਡਾ?
कि हम कि हम अपने पेरेंट्स को प्यार करेंगे, साथ में रिस्पेक्ट करेंगे, कि हम कि हम अच्छे से रहेंगे।
ਅੱਛਾ, ਇਹ ਤੁਹਾਡੇ 'ਤੇ ਹੋਣਾ ਹੀ ਮੈਂ ਇਸ ਗੱਲ ਦਾ, ਜਿਵੇਂ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਥੋੜ੍ਹਾ ਜਿਹਾ ਏਜ ਡਿਫਰੈਂਸ ਜਾਂ ਏਜ ਗੈਪ, ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਜਿਹੜੇ ਯੰਗਰ ਬੱਚੇ ਨੇ ਜਾਂ ਮੇਰੀ ਉਮਰ ਦੇ ਜਿਹੜੇ ਖਾਸ ਕਰਕੇ ਬੱਚੇ ਨੇ, ਉਹ ਥੋੜ੍ਹਾ ਜਿਹਾ ਮੋਬਾਈਲਾਂ ਦੇ ਵੱਲ ਝੁਕਾਅ ਕਰਕੇ ਆਪਦੇ ਮੰਮੀ ਡੈਡੀ ਦੇ ਨਾਲ ਕਨੈਕਟੀਵਿਟੀ ਜਿਹੜੀ ਅੱਜ ਕੱਲ੍ਹ ਉਹ ਟੁੱਟ ਗਈ ਹੈ, ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਗੈਪ ਆ ਗਏ ਨੇ। ਫਿਲਮਾਂ ਅਜਿਹੀਆਂ ਆ ਰਹੀਆਂ ਨੇ, ਉਹ ਗੈਪ ਨੇ ਜਿਹੜੇ ਉਹ ਘਟਣਗੇ?
ਹਾਂਜੀ, ਡੈਫੀਨੇਟਲੀ ਜੀ, ਜਦੋਂ ਪਰਿਵਾਰ ਇਕੱਠੇ ਬੈਠ ਕੇ ਮੂਵੀ ਦੇਖਣਗੇ ਤੇ ਮੈਨੂੰ ਲੱਗਦਾ ਕਿ ਬਹੁਤ ਰੀਕਨੈਕਟ ਕਰਨ ਦਾ ਮੌਕਾ ਮਿਲੇਗਾ। ਅੱਜ ਵੀ ਦੇਖਿਆ ਕਿ ਬਹੁਤ ਆਪਣੇ ਫੈਮਲੀਜ਼ ਜਿਹੜੀਆਂ ਬੈਠੀਆਂ ਸੀਗੀਆਂ, ਕਈਆਂ ਦੇ ਅੱਖਾਂ ਦੇ ਵਿੱਚ ਅੱਥਰੂ ਆਏ ਨੇ ਐਂਡ ਸਾਰਿਆਂ ਨੂੰ ਇਹੀ ਲੱਗ ਰਿਹਾ ਸੀਗਾ ਕਿ ਮੈਨੂੰ ਆਪ ਲੱਗ ਰਿਹਾ ਸੀਗਾ ਕਿ ਮੈਂ ਜਾ ਕੇ ਆਪਣੇ ਪੇਰੈਂਟਸ ਨੂੰ ਕਾਲ ਕਰਾਂ, ਕਿਉਂਕਿ ਜਦੋਂ ਲਾਈਫ 'ਚ ਇੰਨਾ ਬਿਜ਼ੀ ਹੋ ਜਾਈਦਾ, ਕਈ ਵਾਰ ਟਾਈਮ ਨਹੀਂ ਮਿਲਦਾ, ਉਹ ਸਾਡੇ ਤੋਂ ਬਹੁਤ ਉਮੀਦਾਂ ਰੱਖਦੇ ਨੇ ਤੇ ਇੱਕ ਅੰਦਰੋਂ ਹੀ ਆਉਂਦਾ ਕਿ ਕਾਲ ਕਰੀਏ। ਈਵਨ ਛੋਟੇ ਬੱਚੇ ਵੀ ਹੁਣੇ ਇਹੀ ਗੱਲ ਕਹਿ ਰਹੇ ਸੀਗੇ ਕਿ ਪੇਰੈਂਟਸ ਦੇ ਨਾਲ ਇੱਕ ਕਨੈਕਟ ਕਰਨ ਦਾ ਬਹੁਤ ਇੰਸਪੀਰੇਸ਼ਨ ਮਿਲ ਰਹੀ ਹੈ।
Gippy Grewal, Gurpreet Ghuggi ਤੇ Jasmine Bhasin ਹੋਰਾਂ ਦੀ ਇੱਕ ਨਵੀਂ ਫਿਲਮ ਆ ਰਹੀ ਹੈ। ਇਸ ਦੇ ਵਿੱਚ ਸਾਨੂੰ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਵੀ ਦਿਖਣਗੇ। ਫਿਲਮ ਦਾ ਇੱਕ ਅਜਿਹਾ ਕਿੱਸਾ ਤੁਹਾਨੂੰ ਇੱਕ ਅਲੱਗ ਦੁਨੀਆ ਦੇ ਵਿੱਚ ਲੈ ਜਾਂਦਾ, ਜੋ ਕਿ ਤੁਹਾਨੂੰ ਤੁਹਾਡੇ ਰਿਸ਼ਤਿਆਂ ਦੇ ਵਿੱਚ ਜਿਹੜਾ ਗੈਪ ਪੈ ਰਿਹਾ ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਫਿਲਮ ਨੂੰ ਦੇਖ ਕੇ ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਕੀ ਸਾਨੂੰ ਆਪਦੇ ਰਿਵਿਊਜ਼ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਜਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।